ਅੱਠ ਅਸੂ ਤੇਈ ਸਤੰਬਰ ਬਾਰਾਂ ਵੀਹ ਸੌ ਪੱਚੀ ਮੰਗਲਵਾਰ ਦਾ ਦਿਨ, ਸਮਾਂ ਭਾਈ ਸਵੇਰੇ ਦੇ ਅੱਠ ਵਜੇ ਹੋਏ ਨੇ ਪੂਰੇ। ਤੇ ਰਾਤ ਆਪਾਂ ਉਹ ਪਹਾੜਾਂ ਵੱਲੋਂ ਉਤਰ ਕੇ ਇੱਧਰ ਨੂੰ ਆਏ ਤੇ ਹਨੇਰਾ ਹੋ ਗਿਆ। ਹਨੇਰਾ ਕਾਹਤੋਂ ਹੋ ਗਿਆ ਤੇ ਉਸ ਨੂੰ ਦੱਸਦੇ ਆਂ। ਤੇ ਸਾਰਿਆਂ ਤੋਂ ਪਹਿਲਾਂ ਤਾਂ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਲੇਹ ਲੱਦਾਖ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਆਂ। ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ ਸਾਈਕਲ ਸਫ਼ਰ ਕਰ ਰਹੇ ਹਾਂ ਲੇਹ ਲੱਦਾਖ ਦੇ ਵਿੱਚ ਭਾਈ, ਅੱਜ ਤਰਤਾਲੀਵਾਂ ਦਿਨ ਆ। ਤੇ ਨਾਲ ਇੱਧਰ ਮਿੱਤਰ ਭਾਈ ਸਾਹਿਬ ਬਲਵਿੰਦਰ ਸਿੰਘ ਜੀ ਖੁਦ ਆਪ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ। ਸੂਰਜ ਦਾਲੇ ਹੁੰਦੇ ਆ ਨੌਜਵਾਨ, ਨੇੜੇ ਨੇੜੇ ਜਾਈ ਜਾਂਦੇ ਸੀ ਕਿ ਉਧਰ ਨੂੰ ਸੇਕ ਮਾੜੇ ਵੱਧ ਲੱਗੇ। ਠੰਡ ਬਹੁਤ ਚੱਕਵੀਂ ਸੀ, ਪਰ ਆਪਾਂ ਜਿਵੇਂ ਗੱਲ ਕਰਦੇ ਨੇ ਸਲੀਪਿੰਗ ਬੈਗ ਵਧੀਆ ਤੇ ਉੱਤੋਂ ਆਹ ਟਿਕਾਣਾ ਸਾਨੂੰ ਰਾਤ ਵਧੀਆ ਮਿਲ ਗਿਆ ਤੇ ਇਹਦੇ 'ਚ ਠੰਡ ਸਾਨੂੰ ਖੈਰ ਲੱਗੀ ਨਹੀਂ। ਠੰਡ ਦਾ ਲੈਵਲ ਮੈਂ ਤੁਹਾਨੂੰ ਦਿਖਾ ਕੇ ਲਿਆਉਂਗਾ, ਉਧਰ ਨਾਲਾ ਜਿਹਾ ਵਗਦਾ ਉੱਥੇ ਜਾ ਕੇ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ ਗੱਲਬਾਤ। ਪਹਿਲਾਂ ਗੱਲਬਾਤ ਕਰ ਲਈਏ, ਰਾਤ ਲੇਟ ਹੋ ਗਏ। ਉੱਧਰੋਂ ਹਾਨਲੇ ਤੋਂ ਚੱਲੇ ਕੱਲ੍ਹ, ਇੱਥੋਂ ਦਾ ਲਗਭਗ ਆਪਣਾ ਮਤਲਬ ਪਚਵੰਜਾ ਸੱਠ ਕਿਲੋਮੀਟਰ ਦਾ ਰਾਹ ਹੋਊਗਾ, ਹੈ ਨਾ?
ਹਾਂ ਹਾਂ ਹਾਂ।
ਮਤਲਬ ਉਹ ਸਾਹਮਣੇ ਉੱਥੇ chusmule ਬ੍ਰਿਜ ਆ, ਉੱਥੇ ਪਹੁੰਚਣਾ ਸੀ ਅਸੀਂ। ਤੇ ਉੱਥੇ ਫਿਰ ਸਾਨੂੰ ਇੱਥੇ ਨੈਟਵਰਕ ਮਿਲ ਗਿਆ ਤੇ ਸਾਨੂੰ ਇੱਥੇ ਆਏ ਸੀ ਕੋਈ ਇੱਥੇ ਰਹਿੰਦਾ ਗਾ।
ਯਾਰ ਮੁੱਕ ਦੀ ਗੱਲ ਇਹ ਆ,
ਇੱਥੇ ਅਸੀਂ ਹਾਕਾਂ ਹੁੱਕਾਂ ਜਾਂ ਮਾਰੀਆਂ ਭਾਈ ਤੇ ਕੋਈ ਨਹੀਂ ਬੋਲਿਆ।
ਨੈਟਵਰਕ ਵੀ ਮਿਲ ਗਿਆ ਤੰਬੂ ਲੱਗਿਆ ਵਾ ਮਿਲ ਗਿਆ, ਹੋਰ ਕਿਆ ਚਾਹੀਦਾ।
ਤੇ ਨੈਟਵਰਕ ਵੀ ਫੋਰ ਜੀ ਏਅਰਟੈਲ ਦਾ। ਤੇ ਉਹ ਗੱਲਬਾਤ ਇਹ ਆ ਸਾਨੂੰ ਜਚ ਗਈ ਇੱਥੇ। ਗੱਲਬਾਤ ਆ ਜਦੋਂ ਹਾਕਾਂ ਮਾਰੀਆਂ ਕੋਈ ਨਹੀਂ ਬੋਲਿਆ ਤੇ ਦੇਖਿਆ ਦੋਨੇ ਪਾਸੇ ਇਹ ਖਾਲੀ ਸੀਗੇ ਭਾਈ, ਐਂ ਪਏ ਸੀਗੇ। ਤੇ ਬੀ ਆਰ ਓ ਦੇ ਆ ਪਤਾ ਨਹੀਂ ਕਿਹਦੇ ਆ ਇਹ, ਤੇ ਐਂ ਮੂਹਰੇ ਡਲੇ ਡੱਪੇ ਲਾ ਕੇ ਇਹ ਬੰਦ ਕਰੇ ਪਏ ਸੀ। ਤੇ ਇੱਧਰਲੇ ਛੋਟੇ ਟੈਂਟ 'ਚ ਅਸੀਂ ਟਿਕਾਣਾ ਮੱਲ ਲਿਆ। ਆਹ ਪਈਆਂ ਆਪਣੀਆਂ ਰਜਾਈਆਂ ਖੁੱਲ੍ਹੀਆਂ ਤੇ ਇੱਧਰ ਆਪਣੇ ਜਹਾਜ਼ ਇੱਥੇ ਲਾਏ ਖੜ੍ਹੇ ਆ। ਤੇ ਲੇਟ ਕਾਹਤੋਂ ਹੋ ਗਏ? ਤੇ ਆਹ ਖੱਬੇ ਹੱਥ ਜਿਹੜਾ ਸਾਈਕਲ ਖੜਾ ਭਾਈ ਸਾਹਿਬ ਬਲਵਿੰਦਰ ਸਿੰਘ ਦਾ, ਇਹਦੀਆਂ ਬ੍ਰੇਕਾਂ ਕੰਮ ਛੱਡ ਗਈਆਂ ਇਹ ਕਹਿ ਸਕਦੇ ਆ, ਮਤਲਬ ਫੇਲ ਹੋਣ ਵਾਲਾ ਕੰਮ ਹੋ ਗਿਆ, ਘੱਟ ਲੱਗਣ ਲੱਗ ਗਈਆਂ। ਇਹ ਇਹ ਹੁੰਦੀਆਂ ਨੇ ਉਹ ਦੂਜੀਆਂ ਪ੍ਰੈਸ਼ਰ ਵਾਲੀਆਂ, ਹਾਈਡ੍ਰੋਲਿਕ ਕਹਿ ਦਿੰਦੇ ਇਹਨੂੰ।
ਪ੍ਰੈਸ਼ਰ ਲੀਕ ਹੋਇਆ ਇਹਦਾ ਯਾਰ।
ਤੇ ਉਹਨਾਂ ਨੂੰ ਹੁਣ ਬਾਹਰ ਕੱਢਾਂਗੇ ਤੇ ਬ੍ਰੇਕ ਪੈਡ ਪੂਡ ਇਹਨਾਂ ਦੇ ਚੈੱਕ ਕਰਾਂਗੇ। ਮਾੜੀ ਜਿਹੀ ਹੋਰ ਧੁੱਪ ਲੱਗਣ ਦੀ, ਹਜੇ ਤਾਂ ਹੱਥ ਨਹੀਂ ਕੰਮ ਕਰਦੇ। ਤੇ ਉੱਧਰ ਨੂੰ ਗਿਆ ਸੀ, ਮੇਰੇ ਹੱਥ ਭਾਈ ਜਮਾਂ ਸੁੰਨ ਹੋ ਗਏ। ਦੋ ਬੋਤਲਾਂ ਪਾਣੀ ਦੀਆਂ ਭਰ ਕੇ ਲਿਆਇਆ ਮੈਂ ਸੱਤ ਵਜੇ। ਮੈਂ ਕਿਹਾ ਰੁਮਾਲ ਧੋ ਲਈਏ, ਬਾਹਲਾ ਕੱਲ੍ਹ ਬਾਹਲਾ ਰੇਤਾ ਰੱਪਾ ਜਿਹਾ ਸੀ। ਰੁਮਾਲ ਬਲਵਿੰਦਰ ਮੈਂ ਪਾਣੀ ਵਿੱਚ ਦੀ ਕੱਢਤੀ ਦੋ ਵਾਰੀ, ਜਦੋਂ ਨਿਚੋੜਤੀ ਤੇ ਉਂਗਲਾਂ ਉੱਥੇ ਹੀ ਖੜ ਗਈਆਂ।
ਹਾਂ।
ਉਹ ਆਈ ਨਾ ਹੁਣ ਰੁਮਾਲ ਮੈਂ ਰੱਖੀ ਬੋਤਲਾਂ ਦੇ ਉੱਤੇ, ਉਹ ਹਾਂ ਹੱਥ ਪਾਏ ਤੇ ਐਂ ਬਹਿ ਗਿਆ ਉੱਥੇ ਹੀ। ਮੈਂ ਤਾਂ ਢਿੱਡ ਦੇ ਸੰਨ 'ਚ ਹੱਥ ਦੇ ਉੱਤੇ ਵੀ ਨਹੀਂ ਗੱਲ ਬਣੀ। ਫਿਰ ਮੈਂ ਲੋਅਰ ਵਾਲੀਆਂ ਜੇਬਾਂ 'ਚ ਹੱਥ ਪਾ ਕੇ ਫਿਰ ਮੈਂ ਬੈਠਾ ਉੱਥੇ, ਫਿਰ ਮਾੜੀਆਂ ਉਂਗਲਾਂ ਹੱਲਣ ਲੱਗ ਗਈਆਂ। ਆਇਆ ਤੈਨੂੰ ਮੁਆਇਨਾ ਕਰਾ ਕੇ ਲਿਆਉਣਾ ਇੱਧਰੋਂ ਗੱਲਬਾਤ ਦਾ।
ਰਾਤ ਰਾਤ ਯਾਰ, ਰਾਤ ਨਿਓਮਾ ਦੇ ਵਿੱਚ ਨਾ ਮਾਈਨਸ ਚਾਰ ਦਾ ਟੈਂਪਰੇਚਰ ਤਾਂ ਇੱਥੇ ਮਾਈਨਸ ਸੱਤ ਹੋਏਗਾ।
ਹਾਂ, ਤੇ ਬਾਈ ਠੰਡ ਪੂਰੀ ਜੱਚ ਗਈ ਆ। ਜਿਹੜਾ ਇੱਧਰ ਖੜਾ ਪਾਣੀ ਹੈ ਜਿਹੜਾ ਸਾਰਾ ਸਾਰਾ ਜੰਮਿਆ ਹੋਇਆ, ਉਹ ਚੱਲਦੇ ਪਾਣੀ ਦੇ ਆਸੇ ਪਾਸੇ ਦਾ ਨਜ਼ਾਰਾ ਵੀ ਤੁਹਾਨੂੰ ਦਿਖਾ ਕੇ ਲਿਆਉਣਾ ਉੱਥੇ ਅੱਗੇ। ਤੇ ਖੈਰ ਮੈਂ ਉੱਥੇ ਮੂੰਹ ਧੋਤਾ, ਮੂੰਹ ਨੂੰ ਕੁਛ ਨਹੀਂ ਫੀਲ ਹੋਇਆ।
ਅੱਖਾਂ ਉੱਖਾਂ ਸਮਾਰ ਕੇ ਧੋਤੀਆਂ ਬਾਈ ਮੈਂ ਕੁਛ ਨਹੀਂ। ਉਸ ਤੋਂ ਬਾਅਦ ਮਗਰ ਰੁਮਾਲ ਵੀ ਧੋ ਲਏ, ਫਿਰ ਹੱਥ ਜ਼ਿਆਦਾ ਟਾਈਮ ਠੰਡੇ ਪਾਣੀ 'ਚ ਰਹਿ ਗਏ ਨਾ, ਤੇ ਉਹਦੇ ਕਰਕੇ ਬਾਈ ਕੰਮ ਖਤਰਨਾਕ ਆ ਪੂਰਾ।
ਹਾਂ, ਮੈਂ ਜਰਾਬਾਂ ਪਾ ਕੇ ਸੋਇਆ ਰਾਤ,
ਜਰਾਬਾਂ ਤਾਂ ਮੈਂ ਤੈਨੂੰ ਆਖਿਆ ਸੀ ਕੋਲ ਆਹ ਬਈ ਅਸੀਂ ਕੋਟੀਆਂ ਸਵੈਟਰਾਂ ਲਾਈਆਂ ਨਹੀਂ ਅਸੀਂ।
ਪਰ ਫੇਰ ਪੈਰ ਸੁੰਨ। ਉਹ ਵਾਹਿਗੁਰੂ, ਵਾਹ, ਉਹ ਸੇਵਕਾ ਕੰਮ ਖਤਰੇ ਵਾਲਾ ਹੀ ਹੈ।
ਤੇ ਮੈਂ ਖਤ ਅੱਗੇ ਚੱਲ, ਹਜੇ ਇਹਦਾ ਕੁਛ ਹੀ ਨਹੀਂ, ਅੱਗੇ ਤੁਹਾਨੂੰ ਦਿਖਾ ਕੇ ਉਹ ਉੱਥੇ ਪਾਣੀ ਵਗਦਾ ਉਹ।
ਅੱਗੇ ਵੀ ਹੈ ਕੁਛ? ਮੈਂ ਤਾਂ ਭਾਈ ਮੈਂ ਤਾਂ ਹੁਣੇ ਉੱਠਿਆ, ਇਹ ਮਿੱਤਰ ਪਤਾ ਨਹੀਂ ਕੱਦਾਂ ਕੁ ਉੱਠਿਆ ਵਾ।
ਹਾਂ, ਮੈਨੂੰ ਜਾਗ ਆਈ ਸੀ ਸਾਢੇ ਕੁ ਛੇ ਵਜੇ।
ਇੱਕ ਤਾਂ ਇਹ ਜੈਕਟ ਪਾਈ ਹੋਈ, ਇੱਕ ਇਹਦੇ ਥੱਲੇ ਜੈਕਟ ਪਾਈ ਹੋਈ, ਵੀ ਇਹ ਦੋਨੋਂ ਮੋਟਾ ਕੰਮ ਹੈ।
ਹਾਂ ਹਾਂ, ਲੋਟਾ ਕੰਮ।
ਹੈਂ
ਮੈਂ ਵੀ ਆਇਆ ਫਲੀਸ ਜੀ ਤੇ ਆ ਬਈ, ਦੋ ਪਾਈਆਂ ਹੋਈਆਂ ਨੇ ਤੇ ਇਹਨਾਂ ਕਾ ਚਾਹੀਦਾ ਵੀ ਆਵੇ। ਇਹ ਕਹਿੰਦਾ ਰਾਤ ਮੈਂ ਲਾਹ ਦਿਆਂ, ਮੈਂ ਕਿਹਾ ਲਾਹ ਤਾਂ ਨਾ ਤੇ ਆਪਾਂ ਹੀ ਪੈ ਜਾ।
ਹਾਂ,
ਰਾਤ ਅਸੀਂ ਪਿੱਛੋਂ ਰੁਕ ਰੁਕ ਕੇ ਖਾਦੇ ਪੀਂਦੇ ਆ ਬਈ, ਆਪਦਾ ਜਿਹੜਾ ਸੌਂਸ ਲਏ ਸੀਗਾ ਸਾਡੇ ਕੋਲੇ। ਇੱਥੇ ਆ ਕੇ ਅਸੀਂ ਐਂ ਲੰਮ ਲੇਟ ਹੋ ਗਏ, ਇੱਥੇ ਕੁਛ ਨਹੀਂ ਖਾਦਾ। ਹੁਣ ਮੈਨੂੰ ਭੁੱਖ ਲੱਗੀ ਪਈ ਆ ਮਿੱਤਰਾ।
ਭੁੱਖ ਲੱਗੀ ਵੀ ਹੈ, ਸਮਾਨ ਹੈਗਾ
ਹਾਂ, ਨਹੀਂ ਆਪਾਂ ਉੱਥੇ chusmule ਬ੍ਰਿਜ ਤੇ ਖਾਣੇ ਜਾ ਕੇ ਉਹ ਢਾਬੇ ਤੇ ਹਾਂ, ਤੇ ਉਹ ਸਾਹਮਣੇ ਬਰਫਾਂ ਲੱਦੀਆਂ ਚੋਟੀਆਂ, ਬਹੁਤ ਵਧੀਆ ਨਜ਼ਾਰਾ ਬਈ।
ਉੱਥੇ ਵੀ ਚੱਲਦੇ, ਸਮਾਨ ਹੈਗਾ ਆਪਣੇ ਕੋਲੇ। ਅੱਛਾ ਭਾਈ, ਸਮਾਨ ਨੂੰ ਹੋਰ ਸਮਾਨ ਨਾ ਸਮਝ ਲਿਓ ਵੀ ਸਾਨੂੰ ਰਸਤੇ 'ਚ ਮਿੱਤਰ ਇੱਕ ਰੈੱਡ ਬੁੱਲ ਫਲਾਈ ਗਿਆ, ਅਸੀਂ ਤਾਂ ਰੈੱਡ ਬੁੱਲ ਵੀ ਨਹੀਂ ਫੜੀ।
ਤੇ ਹੈਂ
ਸਾਡੇ ਕੋਲ ਸਮਾਨ ਹੈ ਭਾਈ, ਛੋਲੇ ਭਿਓਏ ਵੇ, ਕਾਜੂ ਬਦਾਮ ਭਿਓਏ ਹੋਏ, ਇਹ ਸਾਡੇ ਕੋਲ ਸਮਾਨ ਹੈ।
ਹਾਂ, ਇਹੀ ਸਾਡਾ ਸਮਾਨ ਸੱਲਾ।
ਹਾਂ, ਕਿਤੇ ਗੋਲੀ ਗੱਪਾ ਸਮਝ ਲਵੇ ਹੈ।
ਤੇ ਕੱਲ ਮਿੱਤਰ ਪ੍ਰੋਟੀਨ ਬਾਰ ਦੇ ਗਿਆ ਸੀਗਾ, ਉਹ ਖਾ ਲਈਆਂ ਸੀ ਅਸੀਂ ਡੂੜ ਡੂੜ। ਉਹ ਹੈਵੀ ਹੁੰਦਾ ਕੰਮ ਵਾਹਵਾ, ਉਹ ਤਾਂ ਹੀ ਸਮਝ ਲਓ ਖੋਆ ਹੀ ਹੁੰਦਾ ਨਿਰਾ।
ਉਹ ਦਿੱਲੀ ਵਾਲੇ ਨੇ ਬੜਾ ਕਨਵਿੰਸ ਕਰਿਆ, ਸਰਦਾਰ ਰੈੱਡ ਬੁੱਲ ਆ, ਪੀਲਾ ਕਫੀਨ ਆ।
ਹਾਂ,
ਉਹ ਮਾ ਜਾ ਭਰਾਵਾ ਯਾਰ।
ਤੇ ਬਾਈ ਰਾਤ ਅਸੀਂ ਉਹ ਇੱਧਰੋਂ ਸੜਕ ਆਉਂਦੀ ਆ, ਹੌਲੀ ਹੌਲੀ ਆਉਂਦੇ ਆਏ, ਉੱਥੋਂ ਅੱਧ ਤੱਕ ਤਾਂ ਤੁਰ ਕੇ ਆਏ, ਜਿੱਥੇ ਵੱਧ ਢਾਲ ਸੀ ਫਿਰ ਬ੍ਰੇਕਾਂ ਘੱਟ ਲੱਗਦੀਆਂ ਸੀਗੀਆਂ, ਤੇ ਜਿੱਥੇ ਠੀਕ ਜੀ ਢਾਲ ਸੀ ਉੱਥੇ ਸਾਈਕਲ ਤੇ ਚੜ੍ਹ ਕੇ ਆ ਗਏ ਅੱਧੀ ਕੁ ਬਾਟ, ਇੱਥੋਂ ਪੰਦਰਾਂ ਸੋਲਾਂ ਕਿਲੋਮੀਟਰ ਉਹਨਾਂ ਨੂੰ ਉਤਰ ਕੇ ਆਏ ਆ। ਉੱਥੋਂ ਅੱਧ ਵਿਚਾਲੇ ਜਿਵੇਂ ਮਤਲਬ ਚਾਲੀ ਬਿਆਲੀ ਕਿਲੋਮੀਟਰ ਕੱਚੇ ਚੜ੍ਹ ਕੇ ਸਾਈਕਲ, ਉਸ ਤੋਂ ਬਾਅਦ ਪੱਕੀ ਸੜਕ ਆ ਗਈ ਸੀ ਸਾਨੂੰ ਇਹ। ਤੇ ਅੱਜ ਅਸੀਂ ਜਾਣਾ ਸੀਗਾ ਬਾਈ ਅੱਗੇ ਆਪਣਾ ਕੀ ਨਾਂ ਲੈਂਦੇ ਆ ਉਹ, umlingla, umlingla ਟੌਪ ਚੜ੍ਹਨਾ ਸੀ।
ਉਮਲਿੰਗਲਾ ਸਬਮਿਟ ਕਰਨਾ।
ਦੁਨੀਆ ਦੀ ਸਭ ਤੋਂ ਉੱਚੀ ਸੜਕ ਆ, ਦੁਨੀਆ ਦਾ ਸਭ ਤੋਂ ਉੱਚਾ ਦਰਾ ਕਹਿ ਸਕਦੇ ਆ, ਉੱਥੋਂ ਦੀ ਸੜਕ ਟੱਪਦੀ ਆ, ਉੱਚੀ ਸੜਕ ਹੀ ਆ, ਮਤਲਬ ਸਾਰੀ ਦੁਨੀਆ ਤੋਂ ਉੱਚਾ ਹੀ ਉਹੀ ਆ। ਤੇ ਉਹ ਫਿਰ ਸਾਡਾ ਅੱਜ ਰੈਸਟ ਡੇ ਕਹਿ ਲਓ, ਸਾਈਕਲ ਸਵਾਰਨ ਡੇ ਕਹਿ ਲਓ, ਕੁਛ ਵੀ। ਤੇ ਅੱਜ ਇੱਥੇ ਉਹ ਸਾਈਕਲ ਤੇ ਲਾਉਣੇ ਆ ਦਿਹਾੜੀ, ਉਹ ਅੱਗੇ ਜਾਂਦੇ ਆ, ਉਹਨੂੰ ਚੈੱਕ ਕਰਦੇ ਆ।
ਯਾਰ ਮੁੱਕ ਦੀ ਗੱਲ ਮੁੱਕ ਦੀ ਗੱਲ ਪਤਾ ਕਿਆ ਹੈ ਵੀ ਇਹ ਜਿਹੜੀ ਸੜਕ ਆ ਨਾ ਔਰ ਜਿਹੜਾ ਪਾਸ ਹੈ, ਇਹ ਨਾਰਮਲ ਨਹੀਂ ਹੈ, ਕਰੜਾ ਕੰਮ ਬਹੁਤਾ ਹੈ, ਰੈਸਟ ਜ਼ਰੂਰੀ ਹੈ ਇਹਦੇ ਵਿੱਚ।
ਸੁਨੇਹਾ ਤੁਰਨਾ ਸੀਗਾ। ਹਾਂ, ਰੈਸਟ ਚੱਲ ਅੱਜ ਨਾਲੇ ਰੈਸਟ ਹੋ ਜੂਗੀ। ਚੱਲ ਵੀ ਉਹ ਹੁਣ ਆਪ ਹੀ ਕਰਨੀ ਪਈ ਬਈ ਜਦੋਂ ਸਾਈਕਲ ਨਹੀਂ ਸਹੀ ਚੱਲਦਾ ਸੀ।
ਹਾਂ,
ਤੇ ਇੱਧਰ ਆ ਪਾਣੀ ਤੇ ਪਾਣੀ ਦੁਆਲੇ ਆਹ ਦੇਖ ਬਲਵਿੰਦਰ,
<laughs> ਕਿਆ ਬਾਤ ਹੈ।
ਇੱਥੇ ਛਿੱਟੇ ਵੱਜ ਵੱਜ ਕੇ ਭਾਈ ਐਸ ਲੋਟ ਇਹ ਜੰਮ ਜਾਂਦੀ ਆ ਬਰਫ਼, ਇਹਦੇ ਸਾਰੇ ਕਿਨਾਰਿਆਂ ਤੇ ਜੰਮੀ ਹੋਈ ਆ ਇਹ। ਉਹ ਪਰਲੇ ਕਿਨਾਰੇ ਤੇ ਵੀ ਆਈ ਆ ਕੰਮ।
ਅੱਗੇ ਉਹ ਉੱਥੇ ਹੀ ਪਰਲੇ ਪਾਸੇ ਵੀ ਸਾਰੇ ਇਹਦੇ ਜਿੰਨੇ ਕਿਨਾਰੇ ਆ ਸਾਰਿਆਂ ਤੇ ਭਾਈ ਇਹ ਬਰਫ਼ ਜੰਮੀ ਪਈ ਆ। ਤੇ ਹੁਣ ਤੁਸੀਂ ਠੰਡ ਦਾ ਅੰਦਾਜ਼ਾ ਆਪ ਲਾ ਲਓ ਸੱਜਣੋ। ਨਾ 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 ਨਾ, ਝੱਟ ਪੱਟ ਹੀ ਧੋ ਲਾ ਮੂੰਹ ਧੋਣਾ ਤਾਂ, ਉਂਗਲਾਂ ਜੀਆਂ ਵਾਰੀ ਵਾਰੀ ਨਾ ਡਬੋਈ।
ਆਏ ਹਾਏ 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 ਹਾਏ,
ਇਹੀ ਵੀ ਭਾਈ ਹੁਣ ਉਹੀ ਹਾਲ ਹੋਊਗਾ।
ਓ ਹੋ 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 ਹੋ, ਪਹਿਲਾਂ ਨਹੀਂ ਪਤਾ ਲੱਗਦਾ ਬਾਈ।
ਪਹਿਲਾਂ ਨਹੀਂ ਕਿਹਾ ਨਹੀਂ ਪਤਾ ਲੱਗਦਾ ਹੱਥ ਨੂੰ, ਮਗਰੋਂ ਪਤਾ ਲੱਗਦਾ ਥੋੜਾ ਜਿਹਾ। ਤੂੰ ਅੱਧਾ ਕੁ ਮਿੰਟ, ਅੱਧ ਦੋ ਕੁ ਵਾਰੀ ਹੋਰ ਡਬੋਲੇਗਾ, ਤੈਨੂੰ ਐਂ ਲੱਗੂਗਾ ਉਂਗਲਾਂ ਹੈ ਹੀ ਨਹੀਂ ਨਾਲ।
ਹਾਏ ਹਾਏ ਹਾਏ,
ਤੇ ਇਸ ਲੈਵਲ ਦਾ ਠੰਡਾ ਪਾਣੀ ਆ ਭਾਈ। ਤੇ ਹੁਣ ਮਾੜਾ ਜਿਹਾ ਉੱਥੇ ਕੁਛ ਬਿਸਕੁਟ ਵਗੈਰਾ ਖਾ ਕੇ ਪੇਟ ਪੂਜਾ ਕਰਦੇ ਆਂਗੇ, ਕਾਲਜਾ ਧਾਪੜਾ ਜਾਊ ਇੰਨੇ ਨਾਲ।
ਵਾਹਿਗੁਰੂ ਵਾਹਿਗੁਰੂ।
ਤੇ ਮੈਨੂੰ ਤਾਂ ਯਾਰ ਬਾਈ ਬਾਹਲੇ ਖੋਹ ਪਈ ਜਾਂਦੀ ਆ, ਭੁੱਖ ਲੱਗੀ ਪਈ ਆ।
ਅੱਗੇ ਢਾਬਾ ਹੈਗਾ ਏ, ਉਹ ਢਾਬਾ ਹੈਗਾ ਅੱਗੇ।
ਢਾਬੇ ਤੇ ਕਦੋਂ ਪਹੁੰਚੇ ਆਪਾਂ? ਮਾੜਾ ਮੋਟਰਸਾਈਕਲ ਚੈੱਕ ਕਰਦੇ ਹਾਂ ਧੁੱਪੇ ਖੜ ਕੇ ਇੱਥੇ।
ਹਾਂ
ਆਇਆ ਬਿਸ ਬਿਸਕੁਟ ਖਾ ਲੈਂਦੇ ਆ, ਇਹ ਤਾਂ ਮਾਲ ਪੱਤਾ ਹੈਗਾ ਵਾਧੂ ਹੈਂ।
ਹਾਂ, ਆਏ ਨਹੀਂ ਮੁੰਡੇ ਦਬਦੇ, ਬੈਕਅਪ ਪੂਰਾ ਏ।
ਠੀਕ ਹੈ, ਪੰਗਾ ਲੈ ਲਾ ਮਾੜਾ ਇਹਦੇ ਨਾਲ।
ਉਹ ਬੱਸ ਪਤੰਦਰਾ ਬੱਸ ਕਰ
ਆ ਲੈ ਨਿੰਬੂ ਪਾਣੀ ਬਣਾ ਠੰਡਾ ਕਰਕੇ ਤੂੰ, ਮੈਂ ਆ ਗਿਆ।
ਯਾਰ। ਦੇਖ ਲੈ ਪਾਣੀ ਨੇ ਕਿਆ ਕੁਛ ਘੜਿਆ ਹੋਇਆ ਲੈ।
ਹਾਂ, ਕਿੰਨੀ ਸ਼ੇਪ ਬਣੀ ਦਾ ਉਹ ਉੱਥੇ ਬਾਹਰ ਤੜਕੇ ਬਾਹਲੀ ਅਜੀਬ ਅਜੀਬ ਜੀ ਬਣੀ ਹੋਈ ਸੀ।
ਹੈਂ,
ਮੈਂ ਇੱਥੇ ਬੈਠਾ ਰਿਹਾ ਉਦੋਂ ਹੱਥ ਠਰ ਗਏ ਸੀ।
ਜਦੋਂ ਡਾਕੂਮੈਂਟਰੀ ਦੇਖਦੇ ਹੁੰਦੇ ਤੇ ਨਾ,
ਆ ਉੱਥੇ ਭਰਦਾ ਸੀ ਬੋਤਲਾਂ ਮੈਂ ਉਹ ਥਾਂ ਤੇ।
ਹਾਂ, ਮਾਊਂਟ ਐਵਰੈਸਟ ਵਾਲੀ ਡਾਕੂਮੈਂਟਰੀ ਦੇਖਦੇ ਨਾ, ਉੱਥੇ ਆਏ ਸੀਖਾਂ ਜਿਹੀਆਂ ਲੱਗੀਆਂ ਵੀ ਹੁੰਦੀਆਂ ਇਹ।
ਹਾਂ ਹਾਂ,
ਕਿਆ ਬਾਤ ਹੈ ਯਾਰ।
ਭੈੜਾ ਕੰਮ ਤਾਂ ਯਾਰ ਹਨਾ। ਖਾ ਕੇ ਦੇਖੀ, ਸਵਾਦ ਆ। ਨੂਣ ਮਿਰਚ ਕਿਵੇਂ ਆ?
ਪਾਣੀ ਸਾਫ਼ ਆ ਨਾ ਆਹ, ਤਾਂ ਕਰਕੇ ਆਹ ਜਮਾਂ ਫਰਿੱਜ ਵਾਲਾ ਕੰਮ ਹੈ।
ਹਾਂ, ਨਹੀਂ ਇਹਨੂੰ ਤਾਂ ਕੀ ਹੋਣਾ, ਪਾਣੀ ਤਾਂ ਐਵੇਂ ਪੀਣ ਵਾਲਾ ਬਈ। ਉਹ ਸਾਹਮਣੇ ਵਾਲੀਆਂ ਟੀਸੀਆਂ ਕੋਲੋਂ ਖੁਰ ਖੁਰ ਆਉਂਦਾ ਪਾਣੀ। ਇਹ ਇਹ ਟੀਸੀਆਂ ਇੱਕ ਵਾਰੀ ਮਾੜਾ ਜਿਹਾ ਨੇੜੇ ਕਰਕੇ ਦੇਖੀਏ, ਬਹੁਤ ਸੋਹਣਾ ਨਜ਼ਾਰਾ ਬਈ। ਜਿਹੜਾ ਇੱਥੇ ਅਸੀਂ ਆਪਦੀਆਂ ਅੱਖਾਂ ਨਾਲ ਦੇਖ ਰਹੇ ਹਾਂ ਨਾ ਜਿਹੜਾ ਨਜ਼ਾਰਾ, ਉਹ ਸਿਰਫ ਤਾਂ ਤੁਸੀਂ ਮਹਿਸੂਸ ਕਰਨ ਦੀ ਕੋਸ਼ਿਸ਼ ਹੀ ਕਰ ਸਕਦੇ ਹੋ।
ਜਿਹੜੇ ਕੈਮਰੇ ਉੱਪਰ ਵਾਲੇ ਨੇ ਬਣਾਤੇ ਬਸ ਉਹਦੇ ਮੂਹਰੇ ਇਹ ਆਈਫੋਨ ਫਿੱਕੇ ਆ।
ਹਾਂ, ਉਹ ਤੁਸੀਂ ਬਾਈ ਜੀ ਬਾਈ ਜੀ।
ਅੱਛਾ,
ਹਾਂ,
ਉਹ ਸਾਹਮਣੇ ਨਾ ਉੱਥੇ ਇੱਕ ਹੋਮ ਸਟੇ ਆ, ਉਹ ਬਾਈ ਕਹਿ ਰਿਹਾ ਤਾ ਜੇ ਤਾਂ ਕਮਰਾ ਮਿਲ ਗਿਆ ਫਿਰ ਤਾਂ ਆਪਾਂ ਉੱਥੇ ਰੈਸਟ ਕਰੀਏ।
ਪੁੱਛਿਆ ਜੀ
ਤੇ ਜਿਹੜੀ ਉਹ ਸੜਕ ਜਾ ਰਹੀ ਟਰੱਕਾਂ ਵਾਲੀ,
ਮੈਨੂੰ ਇਹ ਆ ਹੋਮ ਸਟੇ ਮਿਲ ਜੇ ਮਿਲ ਗਿਆ ਆਪਾਂ ਨੂੰ, ਤੜਕੇ ਸਮਾਨ ਨਹੀਂ ਪੈਕ ਕਰਨਾ ਪੈਣਾ, ਆਪਾਂ ਸਾਢੇ ਚਾਰ ਵਜੇ ਤੁਰ ਪਾਂਗੇ।
ਉਹ ਟਰੱਕ, ਹਾਂ ਉਹ ਟਰੱਕਾਂ ਵਾਲੀ ਸੜਕ ਮੈਨੂੰ ਲੱਗਦਾ umlingla ਜਾਏਗੀ ਇਹ ਉੱਪਰ, ਉਹ ਟਰੱਕ ਜਾ ਰਹੇ ਆ।
ਉਹ ਵਾਲੀ ਹੋ ਸਕਦਾ ਉਹ ਸਾਹਮਣੇ chusmule ਬ੍ਰਿਜ ਆ, ਉੱਥੋਂ ਆਪਾਂ ਟਿਕਾਣਾ ਕਰਨਾ ਸੀ ਕਰਨਾ ਸੀ ਇੱਥੇ ਰਾਤ।
ਹਾਂ ਯਾਰ, ਮੁੱਕ ਦੀ ਗੱਲ ਇਹ ਆ, ਲੱਦਾਖ ਬਹੁਤਾ ਸੋਹਣਾ ਯਾਰ।
ਬਹੁਤਾ ਨਹੀਂ ਸੋਹਣਾ ਬਈ, ਬਾਹਲਾ ਹੀ ਸੋਹਣਾ ਗਾ
ਹਾਂ, ਇਹ ਸੋਹਣਾ ਤੁਹਾਨੂੰ ਤਾਂ ਲੱਗੂਗਾ ਜੇ ਭਾਈ ਤੁਸੀਂ ਪਹਿਲਾਂ ਉੱਤਰਾਖੰਡ ਔਰ ਹਿਮਾਚਲ ਘੁੰਮ ਕੇ ਆਉਂਗੇ। ਜੇ ਤੁਸੀਂ ਡਾਇਰੈਕਟ ਲੱਦਾਖ ਆ ਗਏ ਫਿਰ ਕੁਝ ਵੀ ਹੋ ਸਕਦਾ ਹੈ, ਪਰ ਜੇ ਤੁਸੀਂ ਪਹਿਲਾਂ ਉੱਧਰ ਘੁੰਮ ਲਏ ਫਿਰ ਤੁਹਾਨੂੰ ਬਹੁਤ ਸੋਹਣਾ ਲੱਗਣਾ ਇਹ।
ਜੀ ਬਾਈ। ਫਿਰ ਇਹ ਵੀ ਲੱਗ ਸਕਦਾ ਬੰਦੇ ਨੂੰ ਵੀ ਉਧਰ ਬਾਹਲੀ ਹਰਿਆਲੀ ਦੇਖ ਕੇ ਬੰਦਾ ਇੱਧਰ ਆ ਕੇ ਤੇ ਰੋਡੇ ਜਿਹੇ ਪਹਾੜ ਆ।
ਹੈਂ, ਹਾਂ, ਇਹ ਕਹਿ ਸਕਦਾ ਬੰਦਾ ਵੀ ਯਾਰ।
ਹਾਂ, ਮੈਨੂੰ ਬਾਈ ਬੰਦਾ ਮਿਲਿਆ ਬਠਿੰਡੇ, ਆਇਆ ਉਧਰ ਨੂੰ ਚੱਲਦੇ ਚੱਲਦੇ ਗੱਲ ਕਰਦੇ ਆ।
ਹੂੰ
ਰਿਸ਼ਭ ਕੋਲੇ ਖੜੇ ਭਾਈ ਟਰੈਕ ਐਂਡ ਟ੍ਰੇਲ ਤੇ।
ਹੂੰ
ਉਹ ਰਿਸ਼ਭ ਉਹ ਬੰਦੇ ਨੂੰ ਕਹਿੰਦਾ, ਵਧੀਆ ਪੜ੍ਹਿਆ ਲਿਖਿਆ ਜੈਂਟਲਮੈਨ ਬੰਦਾ ਵੱਡੀ ਉਮਰ ਦਾ, ਉਹਨੂੰ ਕਹਿੰਦਾ ਆਹ ਮਿੱਤਰ ਆਪਣਾ ਗੁਰਬਰਾੜ, ਤੇ ਕਹਿੰਦਾ ਲੱਦਾਖ ਜਾ ਰਿਹਾ ਸਾਈਕਲ ਤੇ।
ਹੂੰ ਹੂੰ
ਮੈਨੂੰ ਕਹਿੰਦਾ ਲੱਦਾਖ ਜਾ ਰਿਹਾ? ਮੈਂ ਕਿਹਾ ਸਾਈਕਲ ਤੇ? ਮੈਂ ਕਿਹਾ ਨਾ ਜਾਈਂ ਕਹਿੰਦਾ। ਮੈਂ ਕਿਹਾ ਕਿਉਂ? ਕੁਛ ਨਹੀਂ, ਉੱਥੇ ਮੈਂ ਗਿਆ ਸੀ, ਅਸੀਂ ਗੱਡੀ ਤੇ ਗਏ ਸੀ, ਚਾਰ ਪੰਜ ਮਿੱਤਰ ਸੀ, ਕੁਛ ਵੀ ਨਹੀਂ ਦੇਖਣ ਨੂੰ, ਕੱਖ ਨਹੀਂ ਉੱਥੇ।
ਹਾਂ, ਰੋਡੇ ਜਿਹੇ ਪਹਾੜ।
ਹਾਂ, ਰੋਡੇ ਪਹਾੜਾਂ ਤੇ ਥੋੜੇ ਦਿਨਾਂ ਬਾਅਦ ਮੈਂ ਤਾਂ ਬਸ ਉੱਥੇ ਪ- ਪਛਤਾ ਕੇ ਮੁੜਿਆ, ਮੈਨੂੰ ਤਾਂ ਕੁਛ ਨਹੀਂ ਦੇਖਿਆ ਉੱਥੇ। ਤੇ ਫਿਰ ਮੈਂ ਕਿਹਾ ਸਹੀ ਗੱਲ ਹੈ ਜੀ ਤੁਹਾਡੀ। ਮੈਂ ਆਪਦੇ ਮਨ 'ਚ ਆਖਿਆ ਭਾਈ ਜਿਹਦੀ ਦੇਖਣ ਵਾਲੀ ਅੱਖ ਹੁੰਦੀ ਹੈ ਉਹਨੂੰ ਸੋਹਣੀ ਲੱਗਦੀ ਹੈ ਚੀਜ਼, ਤੇ ਜਿਹਨੂੰ ਨਹੀਂ ਲੱਗਦੀ।
ਅੱਛਾ, ਇੱਥੇ ਇੱਥੇ ਮੈਰਮਟ ਵੀ ਹੋਣਗੇ, ਜਿਹੜੇ ਉਹ ਲੰਡੇ ਚੂਹੇ ਆ ਨਾ, ਖੱਡਾਂ ਹੈਗੀਆਂ ਉਰੇ ਹੋਣਗੇ ਇੱਥੇ।
ਹੂੰ, ਖੱਡਾਂ ਨੇ, ਹਾਂ। ਚੱਲ ਆਇਆ ਦੇਖਦੇ ਆਂ ਫਿਰ ਮਾਹੌਲ। ਲੋਟਾ ਕੰਮ
ਜਮਾਂ ਲੋਟ ਹੈ,
ਠੀਕ ਆ ਬਾਈ। ਤੇ ਸੌਦਾ ਪੱਤਾ ਆਪਦਾ ਚੱਕ ਕੇ ਅੰਦਰੋਂ ਝੁੰਬੀ ਚੋਂ ਸਾਰਾ ਬੰਨ ਲਿਆ, ਸਮਾਂ ਸਿਖਰ ਦੁਪਹਿਰੇ ਦਾ ਕਰ ਲਿਆ। ਇੱਥੇ ਗੱਲਾਂ ਬਾਤਾਂ ਕਰਦੇ ਨੂੰ ਤਾਂ ਅੰਦਰ ਲਾਮ ਲੇਟ ਹੋ ਗਏ, ਸੁਸਤੀ ਪਾ ਲਈ ਤੇ ਹੁਣ ਅੱਗੇ ਵੱਧ ਦਿਆਂਗੇ। ਕਿੱਥੇ? ਉਹ ਉੱਥੇ chusmule ਬ੍ਰਿਜ ਕੋਲੇ, ਉੱਥੇ ਆ ਕੇ ਆਪਾਂ ਜਿਹੜੇ ਡੇਰੇ ਲਾਈਏ, ਸ਼ਾਇਦ ਉੱਥੋਂ ਖਾਣਾ ਪਾਣੀ ਮਿਲ ਜਾਂਦਾ ਤੇ ਉੱਥੇ ਰਿਹਾਇਸ਼ ਵੀ ਕਹਿੰਦੇ ਹੋ ਜਾਂਦੀ ਆ। ਉੱਥੇ ਜਾ ਕੇ ਦੇਖਦੇ ਆ, ਜੇ ਤਾਂ ਭਾਅ ਸਿਰ ਰਿਹਾਇਸ਼ ਹੁੰਦੀ ਹੋਈ ਚੋਬਰਾ ਆਪਾਂ ਉੱਥੇ ਰਹਿ ਜਾਂਗੇ, ਸਾਈਕਲ ਆਪਣੇ ਕਸੇ ਕਸਾਏ ਖੜੇ ਰਹਿ ਜਾਣਗੇ।
ਪਾਲ ਸਿਰ ਹੋ ਜਾਣਗੇ ਉੱਥੇ, ਉਰੇ ਰੁਕਦੇ ਨਹੀਂ ਨਾ ਹੈ।
ਹਾਂ, ਤੇ ਚੋਬਰ ਕਹਿੰਦਾ ਮੇਰੇ ਤੜਕੇ ਬਈ ਬ੍ਰੇਕ ਲੱਗਣ ਲੱਗ ਗਏ, ਤੇ ਪਰ ਉਨੇ ਨਹੀਂ ਲੱਗਦੇ, ਪਰ ਉਨੀ ਉਨੀ ਟੈਨਸ਼ਨ ਵੀ ਨਹੀਂ ਗੀ।
ਹਾਂ, ਲੱਗ ਰਹੀ ਹੈ, ਦੇਖ ਹੁਣ ਦੇਖੀ ਫਿਰ ਇਹ ਹੈ ਫਿਰ
ਉਹੀ ਘੜੀਸਾ ਪਾਉਂਦਾ ਇਹ ਭਾਰ ਦੇ ਇੱਥੇ ਤਾਂ ਨਹੀਂ ਪਾਉਂਦਾ।
ਆਹ ਦੇਖ
ਚੱਲ ਵੀ ਇੰਨੀ ਗੱਲ ਵੀ ਇਹ ਗਰਮ ਵੀ ਨਹੀਂ ਹੋਏ ਸੀ ਰਾਤ। ਦੇਖ ਆਪਾਂ ਇਹ ਕਹਿੰਦਾ ਮੈਨੂੰ ਇੰਨੀ ਲੋੜ ਵੀ ਨਹੀਂ ਬਈ ਚੜਾਈ ਚੜਾਈ ਕਰਨੀ ਇਹਨੇ ਗੱਲੀ ਤਾਂ।
ਯਾਰ, ਹੁਣ ਆਪਾਂ ਨੂੰ ਲੋੜ ਵੀ ਨਹੀਂ ਹੈ ਇਹਨਾਂ ਦੀ, ਉਮਲਿੰਗਲੇ ਹੀ ਚੜਨਾ ਆਪਾਂ ਨੇ।
ਹਾਂ, umlingla ਤੱਕ ਤੇ ਉੱਥੋਂ ਬਈ ਇਹਨੇ ਭੱਜਣਾ ਛੇਤੀ ਪੰਜਾਬ ਦਾ ਵੀ ਹੱਥ ਲਾਉਣਾ ਜਾ ਕੇ।
ਹਾਂ ਹਾਂ, ਇੱਕ ਭੈਣ ਦਾ ਵਿਆਹ ਹੈ ਤੇ ਇੱਕ ਮਿੱਤਰ ਆਪਣਾ ਆਸਟ੍ਰੇਲੀਆ ਬਾਹਰੋਂ ਆਇਆ ਤੇ ਉੱਥੇ ਜਾਣਾ ਜ਼ਰੂਰੀ ਹੈ।
ਹਾਂ, ਤੇ ਇਹ ਕਹਿੰਦਾ ਮੈਂ ਕਿਸੇ ਸਾਧਨ ਤੇ ਧਰਨਾ ਬਸ ਉੱਥੇ ਤਾਂ ਜਾ ਕੇ ਸਾਈਕਲ ਚੜਾਈ 'ਚ ਤਾਂ ਬਸ ਕੋਈ ਬਾਹਲੀ ਬ੍ਰੇਕਾਂ ਦੀ ਲੋੜ ਨਹੀਂ, ਖੜਨਾ ਹੁੰਦਾ ਉਦੋਂ ਆਪਦੇ ਪੈਰ ਲਾ ਲੈਂਦੇ ਆਂਗੇ, ਖੜਿਆ ਖੜਾਇਆ ਤਾਂ ਪਹਿਲਾਂ ਹੀ ਹੁੰਦਾ ਗਾ ਸਾਈਕਲ ਚੜਾਈ 'ਚ।
ਹੂੰ ਤੇ ਗੁਰੂ ਮਹਾਰਾਜ ਦਾ ਗੁਰੂ ਮਹਾਰਾਜ ਦਾ ਇੰਨੀ ਧੰਨਵਾਦੀ ਭਾਈ, ਅਸੀਂ umlingla ਚੜ੍ਹ ਲੂੰਗੇ।
ਹਾਂ, ਤੇ ਤੜਕੇ ਸੁਨੇਹਾ umlingla ਵਾਲੇ ਪਾਸੇ ਨੂੰ ਇੱਧਰਲੇ ਆਹ ਰਾਹ ਚੜ੍ਹਨਾ ਗਾ, ਤੇ ਉਹ ਸਾਹਮਣੇ ਹੁਣ ਡੇਰਾ ਪਤਾ ਉੱਥੇ ਜਾ ਕੇ ਕਰ ਦਿਆਂਗੇ। ਤੇ ਹੁਣ ਤਾਂ ਐਂ ਜੇ ਲੱਗਦਾ ਉਹ ਵਗਦੇ ਪਾਣੀ ਜੇ ਨਹਾ ਵੀ ਆਈ ਹੈ ਨਾ, ਠੰਡਾ ਭਾਈ ਉਹ ਹਲੇ ਵੀ ਬਹੁਤ ਆ ਪਾਣੀ, ਉਹ ਹੱਥ ਉਹਦੇ 'ਚ ਹਲੇ ਵੀ ਨਹੀਂ ਡੁੱਬਦਾ, ਬਰਫ਼ ਜੀ ਦਾ ਖੁਰ ਗਈ ਜਿਹੜੀ ਉਰੇ ਪਰੇ ਜੰਮੀ ਸੀਗੀ।
ਬਹੁਤ ਠੰਡਾ ਮਿੱਤਰਾ। ਹੂੰ ਚਲੋ ਜੀ।
ਚੱਲ ਫਿਰ ਰੋਡ ਗੱਡੀ ਮਿੱਤਰਾ। ਉਹ ਸਾਹਮਣੇ ਜਿਹੜੇ ਪੁਲ ਉੱਤੋਂ ਦੀ ਭਾਈ ਬੰਬੂ ਕਾਟ ਲੰਘੀ ਜਾਂਦੇ ਆ, ਇਹੀ ਆ chusmule ਬ੍ਰਿਜ। ਇੱਥੇ ਰਾਤ ਆਪਾਂ ਪਹੁੰਚਣਾ ਸੀਗਾ, ਪਹੁੰਚੇ ਪਈ ਸੀ ਬਸ, ਇੱਥੋਂ ਕਿਹੜਾ ਕੋਈ ਦੋ ਮਿੰਟਾਂ ਦਾ ਰਾਹ ਸੀ ਉੱਥੋਂ ਜਿੱਥੇ ਬੈਠੇ ਸੀ ਇੱਥੇ ਤੱਕ ਢਾਲ ਹੀ ਸੀਗੀ। ਉਹ ਪਿੱਛੇ ਸਾਨੂੰ ਬਸ ਉਹ ਟੈਂਟ ਦਾ ਸੋਹਣਾ ਜਿਹਾ ਨਜ਼ਾਰਾ ਦੇਖ ਕੇ ਅਸੀਂ ਉੱਥੇ ਵਿਹਲਾ ਮਿਲ ਗਿਆ ਸਾਨੂੰ, ਉੱਥੇ ਟਿਕਾਣਾ ਕਰ ਲਿਆ। ਤੇ ਇੱਥੇ ਭਾਈ ਰਹਿਣ ਨੂੰ ਟਿਕਾਣਾ ਹੋ ਜਾਂਦਾ, ਜਿਵੇਂ ਉਹ ਝੁੰਬੀਆਂ ਜਿਹੀਆਂ ਇੱਥੇ ਵੀ ਤਾਣੀਆਂ ਹੋਈਆਂ ਨੇਗੀਆਂ, ਜੇ ਕਿਸੇ ਨੇ ਕਿਰਾਏ ਕੱਪੇ ਤੇ ਰਹਿਣਾ ਗਾ। ਤੇ ਉਹ ਹੁਣ ਦੇਖਦੇ ਜੇ ਭਾਅ ਸਿਰੀ ਮੰਨਦੇ ਹੋਏ ਗੱਲਬਾਤ ਆ ਤਾਂ ਇਹਨਾਂ ਕੋਲੇ ਰਹਿ ਪਾਂਗੇ, ਫਿਰ ਸਾਈਕਲ ਦਾ ਆਪਦਾ ਟਿੰਡ ਫੋੜੀ ਆਈ ਇਹ ਬੰਨਿਆ ਪਿਆ ਬੰਨਿਆ ਪਿਆ ਰਹਿ ਜੂਗਾ। ਤੜਕੇ ਸੁਨੇਹਾ ਤੁਰਨਾ ਸਾਢੇ ਕੁ ਚਾਰ ਵਜੇ, ਕਿਉਂ ਚੋਬਰਾ?
ਜੀ ਸਰ।
ਤੇ ਰਾਤ ਬਈ ਗੱਡੀ ਕਿਵੇਂ ਰੋਕੀ ਉਹ ਤਜਰਬਾ ਤੁਹਾਡੇ ਨਾਲ ਮਾੜਾ ਜਿਹਾ ਸਾਂਝਾ ਕਰਨਾ ਸੀ, ਗੱਲ ਤਾਂ ਸਾਂਝੀ ਕਰਨ ਵਾਲੀ ਯਾਰ।
ਨਹੀਂ ਕਰਕੇ ਦਿਖਾ ਦਿੰਦੇ।
<laughs> ਠੀਕ ਹੈ। ਆ ਮਾੜਾ ਜਿਹਾ ਮੈਨੂੰ ਸਾਈਕਲ ਤੋਂ ਉਤਰਨ ਦੇ, ਫਿਰ ਦੱਸਦੇ ਆ ਬਈ ਰਾਤ ਸਾਈਕਲ ਜਦੋਂ ਬ੍ਰੇਕ ਨਹੀਂ ਲੱਗੇ ਸੀ ਕਿਵੇਂ ਰੋਕਿਆ। ਠੀਕ ਹੈ ਮਿੱਤਰੋ, ਅ, ਜਿਉਂਦੇ ਵਸਦੇ ਰਹੋ। ਆਹ ਓਕੇ ਬ్రో, ਠੀਕ ਹੈ ਠੀਕ ਹੈ। ਆਹਾ ਚੱਲ। ਤੇ ਬਈ ਰਾਤ ਉੱਥੋਂ ਤੁਰ ਪਏ, ਐਂ ਢਾਲ ਸੀ ਤੇ ਮੋਸ਼ਨ ਬਣ ਗਿਆ। ਮੈਂ ਪਹਾੜ ਵਾਲੇ ਪਾਸੇ ਸੀ, ਕਹਿੰਦਾ ਮੇਰੇ ਬ੍ਰੇਕ ਨਹੀਂ ਲੱਗਦੇ। ਤੇ ਮਤਲਬ ਇੰਨੀ ਕੁ ਗੱਲ ਕਰਦੇ ਕਰਦੇ ਸੌ ਡੇਢ ਸੌ ਮੀਟਰ ਸਾਈਕਲ ਆ ਗਿਆ ਉਹ ਢਾਲ 'ਚ।
ਮੈਂ ਦੋਨੇ ਦੋਨੇ ਨੱਪ ਲੀਆਂ ਯਾਰ, ਲੱਗੀਆਂ ਨਹੀਂ ਬ੍ਰੇਕ।
ਦੋਨੇ ਬ੍ਰੇਕ ਇਹਨੇ ਫੁੱਲ ਡ- ਨੱਪੇ ਹੋਏ ਸੀ। ਮੈਂ ਪਹਾੜ ਵਾਲੇ ਪਾਸੇ ਸੀ, ਇਹ ਦੂਜੇ ਪਾਸੇ ਸੀ। ਮੈਂ ਭਾਈ ਬ੍ਰੇਕ ਮਾਰ ਕੇ ਸਾਈਕਲ ਪਿੱਛੇ ਕਰ ਲਿਆ। ਮੈਨੂੰ ਕਿਹਾ ਪਹਾੜ ਨਾਲ ਲਾ ਦੇ ਸਾਈਕਲ, ਤੇ ਐਂ ਹੀ ਗਿਆ ਬਸ। ਉਹ ਗੋਲ ਜਿਹਾ ਪਹਾੜ ਸੀ, ਰੇਤੇ ਵਾਲਾ ਟਿੱਬਾ ਜਿਹਾ।
ਬਸ ਤੁਸੀਂ ਡਰਨਾ ਨਹੀਂ, ਘਬਰਾਣਾ ਨਹੀਂ, ਜਦੋਂ ਬ੍ਰੇਕਾਂ ਫੇਲ ਹੋ ਗਈਆਂ ਪਹਾੜ ਤੇ ਚੜਾ ਦਿਓ।
ਹਾਂ, ਪਹਾੜ ਤੇ ਚੜਾ ਦੇ ਮੈਂ ਕਿਹਾ, ਤੇ ਬਸ ਬ੍ਰੇਕਾਂ ਫੇਲ ਹੋਈਆਂ ਸੀਗੀਆਂ ਤੇ ਪਹਾੜ ਬੰਨੀ ਭਾਈ ਇਹਨੇ ਮੂੰਹ ਕਰਤਾ।
ਹੁਣ ਹੁਣ ਲੱਗ ਰਹੀਆਂ ਲੈ,
ਕੁਛ ਨਹੀਂ, ਗਰਮ ਤਾਂ ਯਾਰ ਕਿਲੋਮੀਟਰ ਚ ਕੀ ਹੋਊਗੀਆਂ ਐਡੀ ਛੇਤੀ, ਉੱਥੇ ਕੋਈ ਹੋਰ ਦਿੱਕਤ ਹੋਊਗੀ।
ਕੋਈ ਹੋਰ ਗੱਲ ਕਹਾਣੀ ਹੋਈ ਹੈ।
ਚੱਲ ਆ ਦੇਖਦੇ ਆਂ ਖੜ ਕੇ ਫਿਰ ਉੱਥੇ।
ਲੈਦਰ ਪਾ ਦੇਣੇ ਇਹਦੇ ਯਾਰ, ਲੈਦਰ ਹੈਗੇ ਆ।
ਹਾਂ, ਤੇ ਬਾਈ ਪਹਾੜ ਨੂੰ ਚੜਾਤਾ ਤਾਂ ਗੋਲ ਜਿਹਾ ਪਹਾੜ ਸੀ, ਤਾਂ ਨੂੰ ਚੜ੍ਹ ਕੇ ਸਾਈਕਲ ਉੱਥੇ ਨਾਲ ਦੀ ਨਾਲ ਖੜ ਗਿਆ ਰੇਤੇ ਜਿਹੇ ਵਾਲਾ, ਤੇ ਬਚਤ ਰਹਿ ਗਈ। ਕਈ ਵਾਰੀ ਬੰਦਾ ਬੌਂਦਲ ਜਾਂਦਾ ਵੀ ਉਹ ਗੱਲ ਸਮਝ 'ਚ ਨਾ ਆਵੇ, ਪਹਾੜ ਨਾਲ ਲਾ ਦੋ ਚੁੱਪ ਕਰਕੇ।
ਨਹੀਂ ਨਹੀਂ ਨਹੀਂ, ਡਰਨਾ ਨਹੀਂ, ਘਬਰਾਣਾ ਨਹੀਂ, ਸਿੱਧਾ ਪਹਾੜ ਪਰ। ਹੋਰ
ਤੇ ਐਂ ਰੋਕਿਆ ਸੀਗਾ। ਉਸ ਤੋਂ ਬਾਅਦ ਭਾਈ ਫਿਰ ਅਸੀਂ ਅੱਠ ਕਿਲੋਮੀਟਰ ਤੁਰ ਕੇ ਆਏ। ਮੈਂ ਕਿਹਾ ਰਿਸਕ ਨਹੀਂ ਲੈਂਦੇ। ਤੇ ਜਦੋਂ ਐਂ ਜੇ ਰੋਡ ਆ ਗਿਆ ਠੀਕ ਜਾ, ਫਿਰ ਅਸੀਂ ਚਲਾ ਕੇ ਲੈ ਆਏ ਸੀ ਆਪਦਾ। ਉਨੇ ਕੁ ਬ੍ਰੇਕਾਂ ਦਾ ਮੰਨ ਲੈਂਦਾ ਸੀ।
ਪਰ ਮੈਨੂੰ ਇਹ ਗੱਲ ਦੀ ਖੁਸ਼ੀ ਹੈ ਵੀ ਮੇਰਾ ਨਾਲ ਵਾਲਾ ਕਾਣ ਤੇ ਨਹੀਂ, ਨਹੀਂ ਨਾਲ ਦਾ ਬੰਦਾ ਕਾਣ ਤੇ ਜਾਂਦਾ।
ਹਾਂ, ਚਲ ਕੋਈ ਨਾ, ਉਹਦਾ ਤਾਂ ਕੀ ਯਾਰ ਬਈ ਕੁਦਰਤ ਆ ਉਹ ਬਈ ਹਨਾ, ਵੀ ਕੋਈ ਨੁਕਸ ਪੈ ਗਿਆ।
ਨਹੀਂ ਨਾਲ ਵਾਲੇ ਨੂੰ ਐ ਹੋ ਜਾਂਦਾ ਵੀ ਯਾਰ ਹਨੇਰਾ ਹੋ ਰਿਹਾ, ਛੇਤੀ ਪਹੁੰਚੀਏ ਕਿਤੇ।
ਚੱਲ ਹਾਂ, ਚੱਲ ਮਾੜਾ ਜਿਹਾ ਹਨੇਰਾ ਸਹੀ, ਪਰ ਆਹ, ਕੀ ਕਹਿੰਦੇ ਹੁੰਦੇ ਆ, ਦੇਰ ਆਏ ਦਰੁਸਤ ਆਏ।
ਹਾਂ, ਸਿਆਣੇ ਬੰਦੇ ਨਾਲ ਆਉਣ ਦਾ ਹੀ ਫਾਇਦਾ ਹੁੰਦਾ ਏ।
ਹਾਂ ਬਈ ਚੱਲ ਦਰੁਸਤ ਰਾਜੀ ਖੁਸ਼ੀ ਪਹੁੰਚ ਗਏ ਸੀ।
ਤੇ ਹੁਣ ਫਿਰ ਪਰੌਂਠੇ ਖਾਈਏ,
ਉਹ ਉੱਥੇ ਪਿੱਛੋਂ ਆਏ ਹੁਣ ਉੱਥੋਂ ਉੱਠ ਕੇ। ਚੱਲ ਆ ਜਾ, ਪੁੱਛਦੇ ਇਹਨਾਂ ਨੂੰ ਖਾਣ ਪੀਣ ਇੱਥੋਂ।
ਪਰੌਂਠੇ ਖਾਣੇ ਯਾਰ ਮੈਂ ਤਾਂ।
ਚੱਲ ਹੋ ਸਾਹਮਣੇ ਲੱਗਿਆ ਬਾਈ ਬੋਰਡ ਫਤੀਲਾ ਬਾਰਾਂ ਕਿਲੋਮੀਟਰ ਲਿਖਿਆ ਉਹਦੇ ਤੇ। ਮੁੜਦੇ ਹੋਏ ਆਪਾਂ ਇੱਧਰ ਨੂੰ ਚੱਲਾਂਗੇ, ਇਹ ਪਾਸ ਚੜਾਂਗੇ ਫਤੀਲਾ umlingla, ਆਹ ਬੋਰਡ ਤੇ ਲਿਖਿਆ। ਇੱਧਰ ਨੂੰ ਆਹ ਪੁਲ ਟੱਪ ਕੇ ਉਹ ਅੱਗੇ ਜਾਵਾਂਗੇ।
ਗੇਅਰ ਬੜਾ ਪੈ ਗਿਆ, ਪਿੱਛੇ ਮੁੜੂਗੇ।
ਗੇਅਰ ਬੜਾ ਵੱਡਾ ਲਾ ਰੱਖਿਆ ਹੈਗਾ।
ਮੋੜ ਲਿਆ, ਮੋੜ ਲਿਆ, ਗੇਅਰ ਛੋਟੇ ਕਰ।
ਚੱਲ ਆ ਜਾ, ਚੜ ਗਿਆ। ਵੱਡਾ ਗੇਅਰ ਸਾਹ ਵਾਲਾ ਚੜਾ ਦਿੰਦਾ ਹੈਗਾ, ਤੋਰਾ ਤਾਂ ਵੱਧ ਹੋ ਜਾਂਦਾ। chusmule ਬ੍ਰਿਜ ਤੇ ਭਾਈ ਆਹ ਟਿਕਾਣੇ ਇੰਨੇ ਕੇ ਢਾਬੇ ਵੀ ਆ ਦੋ ਤਿੰਨ ਚਾਰ, ਤੇ ਇਹੀ ਰਹਿਣ ਨੂੰ ਥਾਂ ਦੇ ਦਿੰਦੇ ਹੈਗੇ।
ਉੱਨੀ ਹਜ਼ਾਰ ਚੌਵੀ ਫੁੱਟ umlingla। ਇਹ ਚੜ੍ਹਾਈ ਚੜ੍ਹਾਂਗੇ ਆਪਾਂ ਸੁੱਖ ਰੱਖੇ ਤੜਕੇ ਸੁਨੇਹਾ ਉੱਠ ਕੇ। ਵਾਹਿਗੁਰੂ ਜੀ। ਦੁਪਹਿਰੇ ਉੱਠ ਕੇ ਭਾਈ ਉੱਥੋਂ ਆ ਕੇ ਟੈਂਟ ਤੇ ਆਉਣ ਸਾਰ ਇੱਧਰੋਂ ਪਰੌਂਠੇ ਬਣਵਾ ਲਏ। ਕਿਆ ਹੁਣ ਐ ਨਹੀਂ ਪਤਾ ਇੱਕ ਇੱਕ ਦੋ ਦੋ ਕਿ ਤਿੰਨ ਤਿੰਨ ਚੱਲਣਗੇ, ਕਿਉਂਕਿ ਅੱਜ ਇੱਥੇ ਹੀ ਆਂਗੇ। ਸਾਈਕਲ ਨਹੀਂ ਚਲਾਉਣਾ ਹਲੇ।
ਜਾਂਦੀ ਵਾਰ ਦੇ ਪਰੌਂਠੇ ਖਾਵਾਂਗੇ।
ਜਾਂਦੀ ਵਾਰ ਦਾ ਮਤਲਬ
ਮਤਲਬ ਭਾਈ ਅੱਜ ਦਾ ਦਿਨ ਔਰ ਮੇਰਾ ਕੱਲ ਦਾ ਦਿਨ ਹੈ, ਉਹ ਤੋਂ ਬਾਅਦ ਫਿਰ ਘਰੇ ਖਾਵਾਂਗੇ
ਤੂੰ ਫਿਰ ਕੋਈ ਵੇਰਵਾ ਪਾ ਨਾ ਵੀ ਲੱਦਾਖ ਦੇ ਖਾਏਗਾ ਜਾਂ ਕਿੱਥੇ ਜਾਏਗਾ।
umlingla ਦੇ।
ਨਹੀਂ, ਗੱਲ ਪੂਰੀ ਕਰਿਆ ਕਰੋ, ਚੰਗੀ ਨਹੀਂ ਲੱਗਦੀ ਅਧੂਰੀ ਗੱਲ ਜੀ।
ਠੀਕ ਹੈ ਜੀ, ਠੀਕ ਹੈ,
ਠੀਕ ਹੈ, ਠੀਕ ਹੈ ਮਿੱਤਰਾ,
ਸੌਰੀ ਸ਼ਕਤੀਮਾਨ।
ਕੋਈ ਗੱਲ ਨਹੀਂ। ਵੇਲਾ ਬਈ ਚਾਰ ਵੱਜ ਕੇ ਚਾਲੀ ਮਿੰਟਾਂ ਦਾ ਹੋ ਗਿਆ ਪੂਰਾ। ਸਾਰਾ ਦੁਪਹਿਰਾ ਅਸੀਂ ਬਈ ਆਹ ਲਾ umlingla ਹੋਟਲ ਤੇ ਰੈਸਟੋਰੈਂਟ ਤੇ ਇਹ ਤੇ ਅਸੀਂ ਬੈਠ ਕੇ ਲੰਘਾਤਾ। ਇੱਥੇ ਤੋਂ ਪਰੌਂਠੇ ਛਕ ਲਏ ਦੋ ਦੋ, ਦੋ ਦੋ ਚਾਹ ਕੌਫੀਆਂ 'ਚ ਹੋ ਗਏ, ਤੇ ਹੁਣ ਸਾਈਕਲਾਂ ਨੂੰ ਆ ਕੇ ਹੱਥ ਪਾਏ ਆ, ਤੇ ਹੁਣ ਆਪਦਾ ਉੱਥੇ ਤੰਬੂ ਤੰਬੂ ਲਾਉਣ ਦੀ ਸਲਾਹ ਕਰਦੇ ਆ। ਇਹ ਤੋਂ ਪਹਿਲਾਂ ਜੇ ਤੰਬੂ ਲਾਉਂਦੇ ਉਹ ਉੱਥੇ ਜਮਾਂ ਇਹੋ ਜਿਹੀ ਗੱਲਬਾਤ ਸੀਗੀ ਧੁੱਪ ਦੀ ਕਿ ਜਿਵੇਂ ਧੂਈ ਕੋਲੇ ਤੰਬੂ ਲਾਇਆ ਹੁੰਦਾ। ਤੂੰ ਸੇਕ ਵਾਲਾ ਸੀ, ਮੈਂ ਇਹਨੂੰ ਕਿਹਾ ਚੱਲ ਬੈਠੇ ਆ ਅੰਦਰ, ਬਥੇਰੇ ਸੁਸਤੀਆਂ ਸਸਤੀਆਂ ਪਾ ਹਟੇ ਅੰਦਰ ਹੀ।
ਬਰਾੜਾ
ਇੱਕ ਮਿੰਟ ਆ ਗਿਆ ਤੇ ਉਹ ਉੱਥੇ ਇੱਕ ਆਹ ਸਾਈਕਲ ਖੜਾ, ਤੇ ਸਾਈਕਲ ਦੇ ਕੋਲੇ ਇੱਥੇ ਆ ਤੰਬੂ ਲਾ ਰੱਖਿਆ ਕਿਸੇ ਨੇ, ਸ਼ਾਇਦ ਕੋਈ ਗੋਰਾ ਹੈਗਾ, ਤੇ ਉੱਥੇ ਹੀ ਜਾ ਕੇ ਬੰਝ ਬਰਾਬਰ ਆਪਾਂ ਕੱਢ ਦਿੰਨੇ ਹੈਗੇ। ਤੇ ਇੱਕ ਰੈਸਟੋਰੈਂਟ ਉਧਰ ਵੀ ਆ ਭਾਈ, ਇੱਕ ਦੋ ਤਿੰਨ ਚਾਰ ਪੰਜ ਰੈਸਟੋਰੈਂਟ ਨੇ ਇੱਥੇ ਮਿੱਤਰਾ। ਖਾਣਾ ਪੀਣਾ ਵਾਧੂ ਆ।
ਮੈਂ ਤਾਂ ਐਂ ਕਹਿੰਦਾ ਵੀ ਪਿੱਛੇ ਪਹਾੜ ਹੈ, ਇੱਧਰ ਕੰਧ ਹੈ, ਉਹ ਗੱਡੀ ਦੇ ਉੱਥੇ ਟੈਂਟ ਲਾ ਲੈਂਦੇ,
ਹਾਂ, ਓਟ ਆ ਕੂੜੇ ਵੀ ਆ ਇਹਨਾਂ ਨਾਲ ਬਈ, ਐਂ ਵੀ ਆ ਹਨਾ, ਰੋਟੀ ਸਵਾਦ ਸੀ ਇਹਨਾਂ ਦੀ।
ਨਾਲੇ ਵਾਈਫਾਈ ਹੈ ਤੇ ਉੱਥੇ ਹਵਾ ਜਮਾਂ ਖੁੱਲੀ ਚੱਲਣੀ ਹੈ।
ਉੱਥੇ ਹਵਾ ਖੁੱਲੀ ਚੱਲੂ। ਵਾਈਫਾਈ ਤਾਂ ਇਹਨਾਂ ਦਾ ਏਅਰ ਵਾਈਫਾਈ ਆ, ਸਲੋ ਬਹੁਤ ਆ ਬਈ, ਤੇ ਏਅਰਟੈਲ ਦਾ ਲੱਗਿਆ ਹੋਇਆ, ਹੋ ਲੱਗਿਆ ਥੱਪ ਥਾਪਾ ਜਿਹਾ ਇੱਧਰ।
ਪਰ ਹਾਂ ਇਹ ਵਲੌਗ ਹੀ ਨਹੀਂ ਅਪਲੋਡ ਹੋ ਰਿਹਾ।
ਨਹੀਂ ਉਹ ਉਹ ਤੇ ਫੋਰ ਜੀ ਤੇ ਹੋ ਜੂ ਏਅਰਟੈਲ ਤੇ, ਇਹ ਤੇ ਨਹੀਂ ਹੁੰਦਾ।
ਉੱਥੇ ਹੀ ਲਾਉਂਦੇ ਯਾਰ ਓਟ ਇਹਨਾਂ ਨੇ।
ਇਹ ਤਾਂ ਬਾਹਲਾ ਸਲੋ ਚੱਲਦਾ ਹੁੰਦਾ ਇਹ ਵਾਲਾ। ਤੱਤਾ ਪਾਣੀ ਨਹਾਉਣਾ ਨਹਾਉਣਾ ਤੱਤਾ ਪਾਣੀ, ਉਹ ਗੀਜ਼ਰ ਲੱਗਿਆ ਤਾਂ
ਹੈ ਕਿਆ ਨਹਾਉਣਾ ਯਾਰ, ਗਰਮੀ ਤਾਂ ਆਉਂਦੀ ਨਹੀਂ ਨਾ, ਧੂੜ ਮਿੱਟੀ ਹੈ।
ਉੱਥੇ ਜਾ ਕੇ ਨਹਾਵਾਂ ਕੱਲ੍ਹ ਨੂੰ ਪਾਸ ਕ੍ਰਾਸ ਕਰਕੇ ਸੁੱਖ ਨਾਲ। ਤੇ ਇੱਧਰ ਨੌਜਵਾਨ ਕਹਿੰਦਾ ਇੱਥੇ ਲਾ ਲਈਏ ਤੰਬੂ, ਤੇ ਉੱਧਰ ਹਵਾ ਬਹੁਤ ਖੁੱਲ੍ਹੀ ਚੱਲੂ ਖੁੱਲ੍ਹੇ ਜਿਹੇ ਥਾਂ 'ਚ, ਤੇ ਦੇਖਦੇ ਹਾਂ ਮਾਹੌਲ ਹੁਣ। ਤੇ ਬਾਕੀ ਬਈ ਕੇਰਾਂ ਨਵੀਂ ਜਗ੍ਹਾ ਤੇ ਆਉਂਦੇ ਓਪਰਾ ਇਹ ਲੱਗਦਾ ਹੁੰਦਾ ਗਾ। ਤੇ ਹੁਣ ਇੱਥੇ ਚਾਰ ਘੰਟੇ ਹੋ ਗਏ ਬੈਠਿਆਂ ਨੂੰ, ਹੁਣ ਇੱਥੇ ਐਂ ਲੱਗਦਾ ਆਪਣੇ ਪਿੰਡ ਹੁੰਦਾ ਇਹ।
ਨਾ ਉਹ ਭੈਣ ਨਾਲ ਸੋਹਣੀ ਬਣਦੀ ਆ, ਉੱਥੇ ਹੀ ਲਾ ਲਾਂਗੇ।
ਚੱਲ ਤੂੰ ਉਹ ਕਰ, ਨੈਟਵਰਕ ਚੈੱਕ ਕਰ ਲੈ, ਤੇ ਜੇ ਇੱਥੇ ਨੈਟਵਰਕ ਹੋਇਆ ਫੇਰ ਲਾਵਾਂਗੇ, ਨਹੀਂ ਲਾਉਂਦੇ ਨਹੀਂ।
ਓ ਯਾਰਾ ਹੈਂ,
ਉੱਧਰ ਆਊਗਾ ਉਹ ਖੁੱਲੇ ਥਾਂ ਤੇ, ਉਹ ਖੁੱਲੇ ਥਾਂ ਤੇ ਨੈਟਵਰਕ ਆ ਜੂ, ਇੱਥੇ ਚੈੱਕ ਕਰ ਲੈ ਮਾੜਾ ਜਿਹਾ।
ਫਿਰ ਕੱਲ ਵਾਲੇ ਤੰਬੂਆਂ 'ਚ ਚੱਲਦੇ,
ਉਹ ਯਾਰ ਉਹ ਪਿੱਛੇ ਜਾਣਾ ਪਊ ਦੋ ਕਿਲੋਮੀਟਰ ਜਾਂ ਅੱਗੇ ਆਊਗਾ,
ਉਰੇ ਹਵਾ ਨਹੀਂ ਲੱਗਣੀ। ਪਰ ਗੱਲ ਆਹ ਹੈ,
ਚੱਲ ਵੇਖਦੇ ਆ। ਧੂੰ ਧੂੰ ਹੀ ਹੋ ਜਾਂਦੀ ਗੱਡੀ।
ਇਹ ਡੀਜ਼ਲ ਗੱਡੀਆਂ ਨਾ ਇਹਨਾਂ ਦੀ।
ਹਾਂ ਫਿਰ ਇੱਥੇ ਆਕਸੀਜਨ ਵੀ ਘੱਟ ਆ ਨਾ, ਤਾਂ ਕਰਕੇ। ਉਹ ਜਿਹੜਾ ਬਾਈ ਟੈਂਟ ਤੇ ਸਾਈਕਲ ਦੀ ਜਿਹੜੀ ਆਪਾਂ ਗੱਲ ਕਰੀ ਜਾਂਦੇ ਸੀ ਕਿ ਗੋਰਾ ਲੱਗਦਾ ਬਾਈ, ਤੇ ਉਹ ਬਾਈ ਭਾਈ ਆਪਣੇ ਕੋਲ ਹੀ ਇੱਥੇ ਪਹੁੰਚਿਆ ਖੜਾ। Hello, what your name?
Hello, Mariano. <laughs>
Mariano. ਤੇ ਭਾਈ ਇਹ ਗੋਰਾ ਇਟਲੀ ਤੋਂ ਆ, ਤੇ ਗਿਆਰਾਂ ਹਜ਼ਾਰ ਕਿਲੋਮੀਟਰ ਚੱਲ ਕੇ ਕਹਿੰਦਾ ਮੈਂ ਇੱਥੇ ਇੱਧਰ ਪਹੁੰਚਿਆਗਾ, ਨੱਬੇ ਕੰਟਰੀਆਂ ਪਾਰ ਕਰਦਾ ਕਰਾਉਂਦਾ ਬਈ। ਤੇ India India first time?
No, no, no. I lot. Uh, I I was a lot of time in India. It's, it's very nice. I enjoy India.
Cycling first time?
First time in bicycle.
Cycling cy- in, in Ladakh more than seven times ride by bicycle.
ਹਾਂ, Okay,
No, no.
ਨੌ ਵਾਰ ਆ ਚੁੱਕਿਆ
I I I
ਕਰ ਗੱਲ।
cycle ਤੇ ਪਹਿਲੀ ਵਾਰ ਆਇਆ।
like so much India <laughs> and Ladakh. <laughs> Shule, Shule.
Ladakh ਜੂਲੇ।
<laughs>
ਕੀ ਪੁੱਛਦਾ ਸੀ ਬਲਵਿੰਦਰ?
ਮੈਂ ਤਾਂ ਇਹ ਪੁੱਛ- ਦੇਖ ਰਿਹਾ ਤਾਂ ਪਹਿਲਾਂ ਮੈਨੂੰ ਕਨਫਿਊਜ਼ ਹੁੰਦੀ ਵੀ ਯਾਰ ਉੱਨੀ ਕੰਟਰੀਆਂ ਹੋਣਗੀਆਂ, ਇਹ ਉੱਨੀ ਕਹਿ ਰਿਹਾ ਪਰ ਇਹ ਨੱਬੇ।
ਹਾਂ, ਨੱਬੇ ਨੱਬੇ ਕਿਹਾ, ਨੱਬੇ ninety countries, you have done ninety countries with bicycles,
Yes, I, I by bicycle.
by bicycles.
Where from start?
I I complete uh, two tours around the world.
Which one first? Oh wow.
I I born in Argentina,
Born in Argentina.
South America.
ਫਿਰ ਇਟਲੀ ਨਾਲ ਕੀ ਹਿਸਾਬ ਕਿਤਾਬ ਆ ਪੁੱਛੀ?
ਹੈ?
ਇਟਲੀ ਤੋਂ ਬਾਈ ਕਹਿੰਦਾ
What is the connection?
Uh, I live in Italy.
ਉਹ ਮੁੱਕ ਦੀ ਗੱਲ ਪਤਾ ਕਿਆ ਹੈ,
ਹਾਂ
Uh,
ਅੰਗਰੇਜ਼ੀ 'ਚ ਭਰਾਵਾ ਆਪਣਾ ਵੀ ਹੱਥ ਤੰਗ ਹੈ ਤੇ ਇਹਦਾ ਵੀ ਤੰਗ ਹੈ।
ਹਾਂ ਬਾਈ, ਸਾਨੂੰ ਭਾਈ ਅਸੀਂ ਜਦੋਂ ਮਾਈਕ ਚਲਾਉਣ ਲੱਗੇ ਨਾ, ਉਹੀ ਗੱਲ ਹੈ, ਜਦੋਂ ਪੈ ਪੈ ਮਾਈਕ ਲਾਉਣੇ ਜਦੋਂ ਬੰਦਾ ਉਹੀ ਪੈ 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 ਬੀਤ ਜਾ ਹੋ ਜਾਂਦਾ ਗਾ ਆਮ ਬੰਦਾ ਵੀ।
ਇਹ ਕਹਿੰਦਾ ਮੇਰੇ ਤੋਂ ਅੰਗਰੇਜ਼ੀ ਨਹੀਂ ਬੋਲੀ ਜਾਣੀ।
ਤੇ ਬਾਈ ਕਹਿੰਦਾ ਮੇਰੀ ਇੰਗਲਿਸ਼ ਵੀਕ ਆ। ਮੈਂ ਕਿਹਾ ਅਸੀਂ ਵੀ ਕੋਈ ਰੋੜ ਰੋੜ ਕੇ ਨਹੀਂ ਸਿੱਟਦੇਗੇ ਤੇ ਸਾਡੀ ਇੰਗਲਿਸ਼ ਵੀ so so.
What's your first country on bicycle?
my, my first,
First country where you start?
first uh, I in Argentina, eighty-nine, eighty-six, in eighty-six.
In Argentina. Okay. From in eighty-six, nineteen eighty-six. What your age?
Yes, uh, around forty years ago.
Four.
ਚਾਲੀ ਸਾਲ ਪਹਿਲਾਂ ਸਟਾਰਟਿੰਗ ਕਰੀ ਸੀ ਸਾਈਕਲਿੰਗ, ਫਿਰ ਹੁਣ ਕਿਤੇ ਨੱਬੇ ਕੰਟਰੀਆਂ ਹੋਈਆਂ ਸਾਈਕਲ ਤੇ ਜਾਂਦੇ ਦੀਆਂ।
ਹਾਂ। What's your age? Your age?
My, my eh, ah, eh, fifty-seven years old.
Hmm. Age? fifty-seven. ਜੇ ਚਾਲੀ ਸਾਲ ਪਹਿਲਾਂ ਸ਼ੁਰੂ ਕਰ ਲਿਆ ਨਾ।
ਹਾਂ, ਸਤਵੰਜਾ ਸਾਲਾਂ ਦਾ ਬਾਈ ਕਹਿੰਦਾ, ਤੇ ਹਜੇ ਕੱਲ ਨੂੰ ਬਾਈ ਨੇ ਵੀ ਉਮਲਿੰਗਲਾ ਚੜਨਾਗਾ।
ਹਾਂ,
ਇਹ ਸਾਨੂੰ ਪੁੱਛੀ ਜਾਂਦੇ ਸੀ ਕਿ ਤੁਸੀਂ ਕਦੋਂ ਚੜਨਾ, ਅਸੀਂ ਇਹਨੂੰ ਪੰਜ ਕੁ ਵਜੇ ਦਾ ਟਾਈਮ ਦੱਸਿਆ ਸੀਗਾ ਬਾਈ ਨੂੰ, ਤੇ ਇਹ ਕਹਿੰਦਾ ਸੋ ਅਰਲੀ ਆ। ਤੇ ਅਸੀਂ ਕਿਹਾ ਵੀ ਕਹਿੰਦੇ ਤਾਂ ਅਸੀਂ ਇਹੀ ਹੁੰਦੇ ਆ, ਫਿਰ ਅਸੀਂ ਚੜਦੇ ਧੁੱਪ ਚੜੀ ਤੋਂ ਤੁਰਦੇ ਹੁੰਦੇ ਆ।
ਨਹੀਂ ਇਹ ਪੰਜ ਕੁ ਕਹੋਗੇ, ਛੇ ਕੁ ਵਜੇ ਤੋਂ ਚੱਲ ਪਊਂਗੇ।
ਹਾਂ ਬਸ ਠੀਕ ਆ, ਨਾਈਸ ਟੂ ਮੀਟ you ਕਰਦੇ। Nice to meet you bro.
Nice to meet you, thank you.
Thank you. See you tomorrow on the way. <laughs>
Yeah, why not.
ਇੰਨੇ ਕੁ ਸ਼ਬਦ ਆਪਾਂ ਨੂੰ ਆਉਂਦੇ, ਇੰਨੇ ਕੁ ਇਹ ਚੱਕੀ ਜਾਂਦੇ ਆ।
Chule! <laughs>
ਜੂਲੇ। ਸਤਿ ਸ਼੍ਰੀ ਅਕਾਲ ਜੀ।
Viva India!
ਸਤਿ ਸ਼੍ਰੀ ਅਕਾਲ ਤਾਂ ਸਿਖਾ ਦੇ ਬਾਈ ਨੂੰ, ਸਤਿ ਸ਼੍ਰੀ ਅਕਾਲ ਤਾਂ ਸਿਖਾ ਦੇ ਬਾਈ ਨੂੰ।
<laughs>
ਸਤਿ ਸ਼੍ਰੀ ਅਕਾਲ ਜੀ ਇਨ ਪੰਜਾਬ।
ਹੱਥ ਜੋੜ, ਹੱਥ ਜੋੜ ਕੇ,
Sat Sri Akal ji.
One second, ਪਹਿਲਾਂ ਰਿਹਰਸਲ ਚੱਲ ਰਹੀ ਹੈ, ਪਹਿਲਾਂ ਰਿਹਰਸਲ ਚੱਲ ਰਹੀ ਹੈ।
ਹੱਥ ਨਹੀਂ ਤੂੰ ਹੱਥ ਜੋੜੇਗਾ ਆਪੇ ਸਮਝ ਜਾਣਗੇ ਇਹ, ਇਹਨਾਂ ਨੂੰ ਪਤਾ ਹੁੰਦਾ ਇਹ ਸਾਈਨ ਦਾ।
ਹਾਂ,
ਹੱਥ ਜੋੜ ਕੇ ਬੁਲਾ।
Sat Sri Akal ji.
ਆਹ ਸੁਣ ਲੈ, ਆ ਆ ਕਰ ਲਾ ਗੱਲ।
ਕਿਉਂ? ਸਤਿ ਸ੍ਰੀ ਅਕਾਲ ਜੀ।
ਇਹ ਚੋਬਰ ਤਾਂ ਨਹੀਂ ਮਹਾਰਾਜ, ਜਿਹੜਾ ਨੱਬੇ ਕੰਟਰੀਆਂ ਘੁੰਮ ਲਿਆ ਵੀ ਛੋਟੀ ਮੋਟੀ ਗੱਲ ਨਹੀਂ ਹੈ।
ਤੂੰ ਜੇ ਹੱਥ ਜੋੜ ਦਿੰਦਾ ਪਹਿਲਾਂ ਹੀ ਕਹਿ ਦਿੰਦੇ ਇਹ ਵੀ ਹਾਂ। ਹਾਂ, ਨਾਈਸ।
ਆ ਵੀ ਕੋਈ ਖਾਲਾ ਜੀ ਦਾ ਪਾੜਾ ਨਹੀਂ ਹੈ, ਇੱਥੇ ਵੀ ਕੱਛੇ ਜਿਹੇ ਫਿਰ ਰਿਹਾ ਹਣੇ ਲੈ ਹੈ।
ਉਲਟਾ ਆਪਾਂ ਨੂੰ ਕਹਿ ਰਿਹਾ ਵੀ ਤੁਹਾਨੂੰ ਠੰਡ ਨਹੀਂ ਲੱਗਦੀ।
I have no mocktail, no cocktail. I have only jacket minus five from Decathlon.
From Decathlon.
Uh, From the you buy in the military store, no?
ਹਾਂ, army store, army store.
Maybe army store. Uh, because, uh, <laughs> okay.
ਹਾਂ
But you are the sick, no?
Sikh.
Uh,
ਯਾ ਕਰ ਗੱਲ,
ਹਾਂ,
strong, eh, strong.
ਕਰ ਗੱਲ।
ਕਰ ਗੱਲ।
<laughs>
Okay bro.
ਤੇ ਚੋਪੜਾ Sat Sri ਅਕਾਲ ਤੂੰ ਦੁਕਾਨ ਸਿਮਰ ਰਿਹਾ ਵੀ ਸਤਿ ਸ੍ਰੀ ਅਕਾਲ।
Nice to meet you, thank you.
ਇਹ ਮੈਸੀ ਦੇ ਉਹਦਾ ਹੈ, ਮੈਸੀ ਅਰਜਨਟੀਨਾ ਦਾ।
ਹੈਂ, ਮੈਸੀ ਕੇ ਘਰਾਂ ਚੋਂ ਆਇਆ ਕਹਦੇ।
ਹਾਂ, ਮਾੜਾ ਮੋਟਾ ਟੱਬਰ
ਹਾਂ,
I I'm
ਮਿਲਦਾ ਜੁਲਦਾ।
ਠੀਕ ਹੈ।
I am the, the guy, the I organizer tour by bicycle.
Sorry,
Um, I'm organizer tour by bicycle.
organiser, okay okay okay
I, I am the professional cycler.
okay okay okay. ਬਾਈ ਕਹਿੰਦਾ ਪ੍ਰੋਫੈਸ਼ਨਲ ਸਾਈਕਲਿਸਟ ਆ ਤੇ ਮੈਂ ਆਰਗੇਨਾਈਜ਼ਰ ਆ, ਵੀ ਇਹੋ ਜਿਹੇ ਟ੍ਰਿਪ ਆਰਗੇਨਾਈਜ਼ ਕਰਦੇ ਰਹਿੰਦੇ ਅਸੀਂ country ਬਾਈ country.
Look, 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 eh, also, eh, eh, the group in, in Leh, more than two, two months ago, look.
Invite us in Argentina also. ਹਾਂ, in Leh. Okay.
And this is my staff, my, my
Oh wow, ਇਹ ਆਪਣੇ ਮਿੱਤਰਾਂ ਨੂੰ ਲੈ ਕੇ ਆਇਆ ਹੋਇਆ ਬਾਈ।
ਹਾਂ,
staff from India. This is my friend, Dorce.
hmm, ਦੌਰ ਚ।
And we are working together for assist the people.
Okay.
And also in, in Kyrgyzstan. In Kyrgyzstan, the last month, look.
ਹੂੰ,
Mm.
Nice.
ਇਹ ਭਾਈ ਟ੍ਰਿਪ ਆਰਗੇਨਾਈਜ਼ ਕਰ ਰਿਹਾ, ਪਹਿਲਾਂ ਖੁਦ ਐਕਸਪੀਰੀਅੰਸ ਕਰਦਾ ਏ, ਫਿਰ ਗੱਲਾਂ ਬਾਤਾਂ ਇਕੱਠੀਆਂ ਕਰਕੇ ਫਿਰ ਇਹ ਅੱਗੇ ਟੀਮ ਨੂੰ ਲੈ ਕੇ ਆਉਂਦਾ।
ਜੀ ਜੀ। ਹਾਂ, ਤੇਰੇ ਮੇਰੇ ਵਰਗੇ ਨੂੰ ਪਿੱਛੇ ਲਾ ਕੇ ਲਿਆਉਂਦਾ ਫਿਰ ਵੀ ਆਜੋ, ਬਹੁਤ ਨਜ਼ਾਰਾ।
ਹਾਂ ਵੀ ਬਾਈ, ਜਮਾ ਸਵਾਦ ਹੈ।
ਠੀਕ ਹੈ। ਅੱਗੇ ਪੇ ਕੱਢਦੇ ਕੱਢਦੇ ਭਾਈ ਗੋਰੇ ਦੇ ਰੈਂਟ ਲਵੇ ਆ ਕੇ ਤੇ ਨਾਲੇ ਇਹਦਾ ਸਾਈਕਲ ਦੇਖੀ ਜਾਂਦੇ ਸੀ। ਜਿਹੜਾ ਇਹ ਸਾਈਕਲ ਖੜਾ ਗਾ ਬਾਈ ਦਾ, ਇਹ ਗ੍ਰੈਵਲ ਬਾਈਕ ਆ। ਇਹਦੀ ਸਪੀਡ ਚੰਗੀ ਹੁੰਦੀ ਆ ਐਮ ਟੀ ਬੀ ਨਾਲੋਂ, ਇਹਦੇ ਨਾਲੋਂ ਵੱਧ ਸਪੀਡ ਹੁੰਦੀ ਆ ਰੋਡ ਬਾਈਕ ਦੀ। ਤੇ ਇਹਦੇ ਟਾਇਰ ਮਾੜੇ ਜਿਹੇ ਪਤਲੇ ਹੁੰਦੇ ਆ ਆਪਣੇ ਵਾਲੇ ਰੋਡ ਬਾਈਕ ਨਾਲੋਂ, ਅੰਮਾ ਰੋਡ ਬਾਈਕ ਨਾਲੋਂ ਨਹੀਂ, ਸੌਰੀ, ਐਮ ਟੀ ਬੀ ਨਾਲੋਂ। ਤੇ ਇਹਦੇ ਇੱਥੇ ਸਸਪੈਂਸ਼ਨ ਨਹੀਂ ਹੁੰਦੀ, ਹਲਕੀ ਜਿਹੀ ਸਸਪੈਂਸ਼ਨ ਇਹਦੇ ਪਈ ਹੈਂਡਲ 'ਚ ਹੁੰਦੀ ਹੈ। ਇੱਥੋਂ ਮਾੜਾ ਜਿਹਾ ਇਹ ਜੰਪ ਦਿੰਦਾ ਐ। ਤੇ ਖੈਰ ਇਹ ਚੰਗੇ ਹੁੰਦੇ ਆ। ਇੱਕ ਟੂਰਿੰਗ ਬਾਈਕ ਹੁੰਦੀ ਆ, ਉਹਦੇ ਵੀ ਉਹ ਇੱਥੇ ਸਸਪੈਂਸ਼ਨ ਨਹੀਂ ਹੁੰਦੀ ਮੂਹਰਲੇ ਚਿਮਟੇ 'ਚ, ਉਹਦੇ ਵੀ ਤਾਂ ਹਲਕੀ ਜਿਹੀ।
ਪਰ ਮਿੱਤਰ ਨੂੰ ਸਲੂਟ ਆ ਯਾਰ, ਵੀ ਨੱਬੇ ਕੰਟਰੀਆਂ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਮੈਂ ਤਾਂ ਉਦੋਂ ਦੇ ਸ਼ੌਕ ਹੋਇਆ ਵਾ ਮਹਾ ਵੀ ਗੇਮ ਤਕੜੀ ਹੈ।
ਹਾਂ, ਲੋਟਾ ਕੰਮ। ਤੇ ਆਹ ਵਾਲੇ ਬੈਗ ਭਾਈ ਖਾਸੇ ਤਕੜੇ ਹੁੰਦੇ ਆ, ਉਹ ਆਪਣੇ ਘੁੱਦੇ ਕੋਲੇ ਵੀ ਇਹੀ ਨੇਗੇ ਓਰਟੀਲਿਵ। ਇਹ ਇਹਨਾਂ ਦੇ ਇੱਕੋ ਹੀ ਆਹ ਹੁੰਦਾ ਹੁੰਦਾ ਕਲਾਸਿਕ ਸਾਈਜ਼। ਇਹ ਚੌਵੀ ਸੌ ਦਾ ਜੋੜਾ ਪੈਂਦਾ ਲਗਭਗ, ਬਾਰਾਂ ਸੌ ਦਾ ਇੱਕ ਬੈਗ ਪੈ ਜਾਂਦਾ ਹੁੰਦਾ ਇਹ।
ਇਹ ਮੈਂ ਸਡਲ ਮਹਿੰਗੀ ਹੁੰਦੀ ਹੈ, ਸਡਲ ਮਹਿੰਗੀ ਹੁੰਦੀ ਹੈ,
ਹੈਂ, ਬਰੂਕਸ ਤਾਂ ਨਹੀਂ ਹੈਗੀ ਇਹ? ਇਹ ਨਹੀਂ ਹੋ ਰਿਹਾ ਪਰ ਇਹ ਨਹੀਂ ਨਹੀਂ ਕਾਪੀ ਕੂਪੀ ਕਾਹਨੂੰ ਆ, ਦਿਖਿਆ ਤਾਂ ਕੁਛ ਉਵੇਂ ਜੀ ਆਹ ਪਾਵਰ ਸੋਹਣਾ।
ਕਾਪੀ ਉਸੀ ਦੀ ਹੈ।
ਖੈਰ ਬਾਈਕ ਭਾਈ ਇਹ ਤਕੜੇ ਹੁੰਦੇ ਨੇਗੇ।
ਜਿਹੜੀ ਬਾਈਕ ਕਨੀਏ ਕੋਲ ਨਹੀਂ ਹੈ, ਉਹ ਵੀ ਕੁਛ ਐਦਾਂ ਦੀ ਉਹਨੇ ਬਾਹਰੋਂ ਮੰਗਾਈ ਸੀਗੀ।
ਹਾਂ,
ਉਹ ਉਸ ਟਾਈਮ ਪਈ ਤੀ ਮੈਨੂੰ ਲੱਗਦਾ ਬਾਰਾਂ ਕੁ ਹਜ਼ਾਰ ਦੀ।
ਠੀਕ ਹੈ। ਹਾਂ,
ਹਾਂ, ਬਾਈ ਕਨੀਏ ਵਾਲੀ।
ਸੀਟ
ਹਾਂ, ਸੀਟ
ਹਾਂ ਬਰੂਕਸ ਵਾਲੀਆਂ ਘੈਂਟ ਹੁੰਦੀ ਜ਼ਿਆਦੇ, ਉਹ ਖਾਸਾ ਮਹਿੰਗਾ ਕੰਮ ਆ ਬਰੂਕਸ ਵਾਲਾ ਕਾਠੀ ਦਾ।
ਹੈਂ। ਪਰ ਜੇ ਬਾਈ ਕਨੀਏ ਰਹੀ ਪਹਿਲਾਂ ਬਲੌਗ ਲੱਗ ਜਾਂਦੇ ਬਣਾਉਣ, ਪਰ ਤਕੜੀ ਗੱਲਬਾਤ ਸੀ, ਪੁਰਾਣੇ ਖੁੰਡ ਹੈ ਉਹ ਵੀ, ਪੁਰਾਣੇ ਬੰਦੇ।
ਹਾਂ, ਤਕੜੀ ਹੋ ਜਾਂਦੀ ਆ, ਪੁਰਾਣੇ ਬੰਦੇ ਆ ਭਾਈ ਉਹ ਚੱਲਣ ਵਾਲੇ। ਹਾਂ, ਤੇ ਖੈਰ ਆਪਾਂ ਆਪਣਾ ਜੀ ਤੰਬੂ ਲਾ ਲਈ ਕਿਸੇ ਪਾਸੇ ਯਾਰ, ਆਪਾਂ ਅੱਜ ਵੀ ਹਨੇਰਾ ਕਰ ਦੇਣਾ ਦੁਪਹਿਰੇ ਤੇ ਫਿਰਦੇ ਫਿਰਦੇ ਨੇ ਇੱਥੇ।
ਹਾਂ,
ਅਸੀਂ ਬਈ ਅਸਲ 'ਚ ਨੈਟਵਰਕ ਦੀ ਝਾਕ 'ਚ ਫਿਰਦੇ ਸੀ ਵੀ ਕਿੱਥੇ ਵੱਧਦਾ, ਉਹ ਦੋ ਤਿੰਨ ਡੰਡੇ ਹੀ ਆਈ ਜਾਂਦਾ, ਭੱਜ ਜਾਂਦਾ। ਫੋਰ ਜੀ ਆ, ਬਸ ਚੱਲ ਰਿਹਾ, ਉਹ ਵਧੀਆ ਡੰਗ ਲਾ ਦੂਗਾ।
ਬਾਕੀ ਇੱਥੇ ਜਿਹੜਾ ਕਾਟੇਜ ਦਾ ਔਰ ਉਹਦਾ ਰੈਂਟ ਵਗੈਰਾ ਹੈ, ਉਹ ਦੱਸ ਦੇ ਭਾਈ ਕਿੰਨਾ ਕੁ ਹੈ।
ਹਾਂ, ਅਸੀਂ ਬਈ ਹੋ ਪ- ਪਰਲਿਆਂ ਕੋਲੇ ਜੇ ਬਾਗੇ, ਮੈਂ ਕਿਹਾ ਮਾੜਾ ਜਿਹਾ ਪੁੱਛ ਲਈਏ ਇਹਨੂੰ, ਮੈਂ ਕਿਹਾ ਕੀ ਸੌ ਦੋ ਸੌ 'ਚ ਗੱਲ ਬਣਦੀ ਹੋਈ, ਆਪਾਂ ਆਪਣੇ ਸਾਈਕਲ ਖੜਾ ਕੇ ਐਂ ਲੇਟ ਜਾਂਗੇ ਅੰਦਰ ਇਹਨਾਂ ਦੇ। ਤੇ ਉਹਨਾਂ ਨੇ ਸਾਡਾ ਮੂੰਹ ਹੀ ਪਰੇ ਕਰਾਤਾ ਪੰਦਰਾਂ ਸੌ ਕਹਿ ਕੇ। ਆਜਾ, ਮੈਂ ਕਿਹਾ ਆਪਦਾ ਤੰਬੂ ਖੋਲ ਦਿਆਂਗੇ ਆਪਾਂ ਤੇ ਜੜਦੇ ਆਂ ਕਿਸੇ ਪਾਸੇ।
ਪਰ ਤੰਬੂ ਲਾਉਣ ਵਾਸਤੇ ਦੋ ਚੀਜ਼ਾਂ ਦੇਖਣੀਆਂ ਹੈ, ਪਹਿਲਾ ਨੈਟਵਰਕ, ਦੂਆ ਹਵਾ।
ਹਾਂ, ਦੂਜਾ ਹਵਾ ਨਾ ਕਿਤੇ ਬਾਹਲੀ ਲੱਗਦੀ ਹੋਵੇ। ਅਸੀਂ ਓਟ ਜੀ ਦੇਖਦੇ ਫਿਰਦੇ ਸੀ ਬਈ, ਹਵਾ ਸੁੱਖ ਨਾਲ ਹੋਣੀ ਖਾਸੀ ਠੰਡੀ ਹੋ ਗਈ ਐ ਇਸ ਵੇਲੇ ਬਸ।
ਮਿੱਤਰ, ਇੱਕ ਟੈਂਟ ਹੋਰ ਲੱਗਿਆ ਵਾ, ਉਹ ਦੇਖੋ ਡਿਕੈਥਲੌਨ ਵਾਲਾ।
ਕਿੱਥੇ? ਉਹ ਵਾਲਾ? ਇਹ ਕੋਈ ਹੋਰ ਬੰਦੇ ਹੋਣਗੇ ਗੱਡੀ ਗੁੱਡੀ ਵਾਲੇ ਜਾਂ ਕਿਵੇਂ। ਚੱਲ ਆਇਆ ਫਿਰ ਆਪਾਂ ਲਾਉਨੇ ਯਾਰ। ਕਿਵੇਂ ਆ?
ਬ੍ਰੇਕ ਲੈਦਰ ਤਾਂ ਠੀਕ ਹੈ ਯਾਰ। ਆਹ ਕੁਛ ਹੈ ਵੇਖਾ ਕਿਦੋਂ।
ਨਵਾਂ ਹੈਗਾ ਤਾਂ ਨਵਾਂ ਪਾ ਦਿੰਨੇ ਆ ਫਿਰ।
ਹਾਂ,
ਸਾਰੇ ਦਿਨ ਦੇ ਬੈਠੇ ਬੈਠੇ ਨੌਜਵਾਨਾਂ ਨੇ ਭਾਈ ਹੱਥ ਨੇ ਜੇ ਅ, ਤੰਬੂ ਲਾ ਕੇ ਇੱਥੇ ਅ, ਮੁੱਦਾ ਪਾ ਲਿਆ ਸਾਈਕਲ। ਅ, ਡਾਕਟਰ ਸਾਹਿਬ ਹੋਰੇ ਖੁਦ ਆਪ ਆਏ ਹੋਏ ਨੇਗੇ। ਕਹਿੰਦੇ ਵੀ ਹੁਣ ਰਾਏ ਜੀ ਬਣ ਗਈ, ਪਹਿਲਾਂ ਥੋੜ੍ਹੇ ਥੋੜ੍ਹੇ ਲੱਗਦੇ ਸੀ, ਐਂ ਸੀ ਚੜ੍ਹਾਈ 'ਚ ਬਾਹਲੀ ਲੋੜ ਨਹੀਂ, ਤੇ ਹੁਣ ਰਾਏ ਐਂ ਬਣ ਗਈ ਕਿ ਚੱਲ ਬ੍ਰੇਕ ਪੈਡ ਨਵੇਂ ਪਾ ਹੀ ਦਿੰਨੇ ਆ। ਤੇ ਫਿਲਹਾਲ ਅ, ਲੋਟ ਆ ਕੰਮ ਮਾਹੌਲ ਸਾਰਾ। ਤੇ ਇੱਥੇ ਤਾਂ ਹਾਂ ਉਹ ਢਾਬੇ ਜੀ ਦੇ ਸਾਹਮਣੇ ਅ, ਲਾ ਲਿਆ ਆਪਣਾ ਤੰਬੂਰੇ। ਤੇ ਹਵਾ ਤਾਂ ਇੱਥੇ ਮਾੜੀ ਵੱਧ ਲੱਗਦੀ ਆ, ਪਰ ਇੱਥੇ ਨੈਟਵਰਕ ਮਾੜਾ ਜਿਹਾ ਵੱਧ ਸੀਗਾ, ਇਸ ਚੀਜ਼ ਦਾ ਅਸੀਂ ਇਹ ਲਾਲਚ ਕਰ ਲਿਆ। ਤੇ ਇਹਦਾ ਬਸ ਪੰਜ ਕੁ ਮਿੰਟਾਂ ਦਾ ਕੰਮ ਆ, ਬ੍ਰੇਕ ਪੈਡ ਬਦਲਾ ਕੇ ਇਹਨੂੰ ਦੁਬਾਰੇ ਅ, ਸਿੱਧਾ ਕਰਕੇ ਇੱਥੇ ਤੇਲ ਪਾਣੀ ਸਾਰਾ ਚੈੱਕ ਹੋ ਰਿਹਾ। ਹਵਾ ਹਵਾ ਪਾ ਲਈ, ਮਾੜੀ ਮਾੜੀ ਪਾਉਣੀ ਸੀਗੀ, ਆ ਮੈਂ ਉਹਦੇ ਘੱਟ ਪਈ ਸੀ ਜਾਣ ਕੇ ਪਹਿਲਾਂ ਅ, ਖਰਾਬ ਰੋਡ ਤੇ। ਤੇ ਇੱਧਰ ਹੁਣ ਆਹ ਰੋਡ ਸਾਰਾ ਸਹੀ ਹੈਗਾ। ਫਿਰ ਦਵੱਲੀ ਫਿਰਾਂਗੇ ਇੱਧਰਲੇ ਪਾਸੇ ਕੱਲ੍ਹ ਨੂੰ, ਇਮਤਿਹਾਨ ਕੀ ਘੜੀ ਵਾਲੀ ਗੱਲਬਾਤ ਹੈਗੀ। ਚਾਂਗਲਾ ਚਾਂਗਲਾ ਕਿੱਧਰੋਂ ਆ ਗਿਆ? umlingla, ਅ, ਦੁਨੀਆ ਦੀ ਸਾਰਿਆਂ ਤੋਂ ਉੱਚੀ ਸੜਕ ਤੇ ਚੜ੍ਹਨਾ ਰੱਬ ਦਾ ਨਾਂ ਲੈ ਕੇ ਕੱਲ੍ਹ ਨੂੰ, ਤੇ ਦੁਆਵਾਂ ਕਰਿਓ ਭਾਈ ਸਾਡੇ ਵਾਸਤੇ। ਤੇ ਕਿਉਂ ਮਤਰਾ?
ਓਕੇ ਰਿਪੋਰਟ ਹੈ ਜੀ।
ਓਕੇ ਰਿਪੋਰਟ ਆ?
ਹਾਂ, ਪਿੰਨ ਨਵਾਂ ਪਿੰਨ ਨਵਾਂ ਪਾ ਦਈਏ।
ਨਿਕਲੇ ਪਿੰਨ ਤਾਂ ਉਹੀ ਪਾ ਦੇ, ਉਹ ਪਈ ਹੈ ਇਹਦੀ।
ਉਹ ਜਰਜੀ ਲੱਗੀ ਹੋਈ ਉਹਨੂੰ।
ਚੱਲ ਨਵੀਂ ਪਾ ਦੇ ਫਿਰ। ਤੇ ਸੌਦਾ ਪੱਤਾ ਪਈ ਨੌਜਵਾਨ ਸਾਰਾ ਅ, ਚੱਕੀ ਫਿਰਦੇ ਹੈਗੇ।
ਦੂਆ ਲੈਦਰ ਕਿੱਥੇ ਰੱਖਿਆ ਹੋਇਆ?
ਤੇ ਖੈਰ ਬਾਈ ਆਪਣਾ ਬਲੌਗ ਇੱਥੇ ਹੀ ਸਮਾਪਤ ਕਰ ਦਿੰਦੇ ਹਾਂ ਅੱਜ, ਟਾਈਮ ਨਾਲ ਅਪਲੋਡ ਕਰਕੇ ਟਾਈਮ ਨਾਲ ਸੌਂ ਜਾਂਗੇ ਇਹਨਾਂ ਤੋਂ ਖਾ ਕੇ ਦੋ ਦੋ ਰੋਟੀਆਂ। ਤੇ ਫਿਲਹਾਲ ਮਿਲਦੇ ਹਾਂ ਸਵੇਰੇ ਸੱਤ ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ। ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਹਾਈਪ ਕਰਿਓ, ਫੋਲੋ ਵੀ ਕਰ ਲਿਓ ਇਸੇ ਨਾਂ ਤੇ ਇੰਸਟਾਗ੍ਰਾਮ ਆ ਭਾਈ ਆਪਣਾ ਪੁੱਠਾ। ਹਾਂ, ਇਸੇ ਲੋਟ ਹੀ ਜਾਊਗਾ।
ਆਇਓ ਜਾਣਾ ਇਹਨੇ।
ਹੂੰ ਹੂੰ ਸਹੀ ਆ। ਤੇ ਖੈਰ ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।